ਸਾਹਿਲ।
ਹਾਂਜੀ ਮੰਮੀ।
ਕੁਛ ਖਾਣ ਲਈ ਲੈ ਆ, ਭੁੱਖ ਲੱਗੀ ਹੋਈ ਸਵੇਰ ਦੀ ਮੈਨੂੰ।
ਮੰਮੀ, ਮੈਂ ਸੋਚਦਾ ਸੀ ਕਿ ਆਪਾਂ ਖਾਣਾ ਪੀਣਾ ਰਹਿਣ ਦਈਏ, ਅੱਜ ਦੀਦੀ ਵੱਲ ਚੱਲਦੇ ਆਂ।
ਦੀਦੀ ਵੱਲ?
ਬੜੇ ਦਿਨ ਹੋ ਗਏ, ਉਹ ਕਹਿੰਦੇ ਆ ਨਾ ਸਾਨੂੰ ਕਿ ਤੁਸੀਂ ਆਉਂਦੇ ਨਹੀਂ, ਆਉਂਦੇ ਨਹੀਂ, ਤੇ ਅੱਜ ਮੈਂ ਵੀ ਵਿਹਲਾ ਤੇ ਪਾਪਾ ਵੀ ਵਿਹਲੇ ਆ, ਤੇ ਚੱਲਦੇ ਆ ਆਪਾਂ ਦੀਦੀ ਵੱਲ ਹੀ ਚੱਲਦੇ ਆ।
ਪਾਪਾ ਨੂੰ।
ਉਹ ਯਾਰ, ਤੁਸੀਂ ਜਾ ਕੇ ਹੋ ਆਣਾ, ਮੈਂ ਕੀ ਕਰਨਾ ਜਾ ਕੇ? ਤੁਸੀਂ ਦੋਵੇਂ ਜਾਣੇ ਚਲੇ ਜਾਣਾ, ਹੋ ਆਣਾ ਜਾ ਕੇ 2 ਮਿੰਟ।
ਤੇ ਤੁਸੀਂ ਇਕੱਲਿਆਂ ਨੇ ਘਰ ਵਿੱਚ ਕੀ ਕਰਨਾ ਵਾ? ਤੁਸੀਂ
ਉਹ ਮੈਂ ਬੈਠਾਂਗਾ, ਤੁਸੀਂ ਜਾ ਕੇ ਹੋ ਆਣਾ।
ਇਹਨਾਂ ਨੇ ਜਦੋਂ ਅਸੀਂ ਕਹਿਣਾ ਨਾ, ਉਦੋਂ ਨਹੀਂ ਇਹਨਾਂ ਨੇ ਕਿਤੇ ਜਾਣਾ।
ਇਹਦਾ ਕੀ ਮਤਲਬ ਹੈ ਯਾਰ? ਤੁਸੀਂ ਦੋਨਾਂ ਨੇ ਜਾਣਾ, ਜਾ ਕੇ ਕੁੜੀ ਨੂੰ ਮਿਲ ਆਓ ਜਾ ਕੇ।
ਨਹੀਂ ਲਾਜੀ, ਤੁਹਾਡਾ ਇਹੀ
ਹਾਲ ਚਾਲ ਪੁੱਛੋ, ਨਾਲੇ ਬਾਕੀ ਸਾਰਿਆਂ ਨੂੰ ਮਿਲ ਲੈਣਾ।
ਅਸੀਂ ਕਿਦੋਂ ਕਹਿਣਾ ਨਾ, ਉਦੋਂ ਨਹੀਂ ਜਾਣਾ।
ਨਾਲੇ ਬੱਚਿਆਂ ਵਾਸਤੇ ਫਰੂਟ ਫਰਾਟ ਲੈ ਆਣਾ।
ਕਿਰਨ।
ਪਾਪਾ, ਆ ਮੇਰੀ ਗੱਲ ਸੁਣੋ, ਅੱਜ ਤਾਂ ਮੇਰਾ ਵਿਆਹ ਕਰਨ ਲੱਗੇ ਸੀਗੇ, ਆ ਵੇਖਿਆ ਸੀ ਮੁੰਡੇ ਵਾਲੇ ਕਿਸ ਤਰ੍ਹਾਂ ਦੇ ਆ?
ਕੀ ਗੱਲ ਹੋਈ ਪੁੱਤਰ? ਆਰਾਮ ਨਾਲ ਬਹਿ ਪਹਿਲਾਂ।
ਹੋਇਆ ਕੀ ਉਹ?
ਆਈ ਹੈ ਤੂੰ, ਆਰਾਮ ਨਾਲ ਪਹਿਲਾਂ ਬਹਿ ਸਹੀ, ਪਾਣੀ ਪੂਣੀ ਪੀ ਆਰਾਮ ਨਾਲ। ਘਬਰਾਈ ਹੋਈ ਕਿਉਂ ਆ? ਕੀ ਗੱਲ ਹੋਈ ਹੈ?
ਮੈਂ ਕੋਈ ਪਾਣੀ ਪੂਣੀ ਨਹੀਂ ਪੀਣਾ। ਮੇਰਾ ਤੇ ਉਸ ਘਰ ਦੇ ਵਿੱਚ ਦਿਮਾਗ ਖਰਾਬ ਹੋ ਗਿਆ ਵਾ। ਉਧਰਾਂ ਤੋਂ ਹੀ ਬੜੀਆਂ ਲੋਕਾਂ ਨੂੰ ਸਲਾਹਾਂ ਦਿੰਦੇ ਸੀਗੇ ਕਿ ਨਹੀਂ ਨਹੀਂ, ਰਿਸ਼ਤਾ ਕਰਨਾ ਵੇਖ ਜਾ ਕੇ ਕਰਿਆ ਕਰੋ, ਕਿਸ ਤਰ੍ਹਾਂ ਦੇ ਆ ਬੰਦੇ, ਕਿਸ ਤਰ੍ਹਾਂ ਦੇ ਨਹੀਂ ਆ। ਤੁਸੀਂ ਆਪ ਵੇਖਿਆ ਵਾ?
ਪਹਿਲਾਂ ਦੱਸ ਤੇ ਸਹੀ, ਗੱਲ ਕੀ ਹੋਈ ਹੈ, ਹੋਇਆ ਕੀ ਹੈ? ਆਰਾਮ ਨਾਲ ਬਹਿ, ਆਰਾਮ ਨਾਲ ਗੱਲ ਦੱਸ ਬਸ।
ਉਹ ਗੱਲ ਇੱਕ ਹੋਵੇ ਤੇ ਮੈਂ ਤੁਹਾਨੂੰ ਦੱਸਾਂ, ਉਹ ਇੱਥੇ ਤੇ ਗੱਲਾਂ ਹੀ ਇੰਨੀਆਂ ਜ਼ਿਆਦੀਆਂ ਵਾ। ਨਾ ਕੋਈ ਸੱਸ ਨੂੰ ਫਰਕ ਆ, ਉਹਨੂੰ ਤੇ ਵੈਸੇ ਹੀ ਬਸ ਨਾ ਘੁੰਮਣ ਫਿਰਨ ਤੋਂ ਸਿਵਾ ਕੋਈ ਕੰਮ ਨਹੀਂ, ਨਾ ਮੇਰੇ ਘਰ ਵਾਲੇ ਨੂੰ ਮੇਰੀ ਪਰਵਾਹ।
ਉਹ ਤੈਨੂੰ ਕਿਤੇ ਨਹੀਂ ਨਾ ਕੁਛ ਕਹਿੰਦੀ, ਘੁੰਮਣ ਫਿਰਨ ਜਾਂਦੀ, ਫੇਰ ਕੀ ਆ, ਘੁੰਮਣ ਫਿਰਨ ਜਾਂਦੀ ਹੈ। ਹੁਣ ਨੂੰਹਾਂ ਧੀਆਂ ਵਾਲੀ ਹੈਗੀ ਹੈ ਤੇ ਜਿੱਥੇ ਮਰਜ਼ੀ ਜਾਵੇ, ਤੂੰ ਕੀ ਲੈਣਾ ਦੇਣਾ ਇਹਦੇ ਨਾਲ? ਤੂੰ ਆਪਣਾ ਕੰਮ ਕਰ ਘਰ ਦੇ ਵਿੱਚ।
ਨੂੰਹਾਂ ਧੀਆਂ ਵਾਲੀ, ਇਹਦਾ ਮਤਲਬ ਨੂੰਹਾਂ ਦੇ ਉੱਤੇ, ਸਿਰ ਦੇ ਉੱਤੇ ਸਾਰਾ ਕੁਝ ਛੱਡ ਕੇ ਤੇ ਆਪ ਨਿਕਲ ਜਾਵੇ ਘਰੋਂ ਬਾਹਰ।
ਸਹੀ ਕਹਿੰਦੀ ਪਈ ਕੁੜੀ।
ਕੋਈ ਜ਼ਰੂਰੀ ਕੰਮ ਹੋਏਗਾ, ਕੋਈ ਕਿਤੇ ਆਣਾ ਜਾਣਾ ਹੁੰਦਾ ਵਾ, ਸੌ ਗੱਲਾਂ ਬਾਤਾਂ ਹੁੰਦੀਆਂ, ਮਿਲਣਾ ਵਰਤਣਾ, ਹੋਰ ਕੀ।
ਦੀਦੀ ਦੀ ਵੀ ਸੁਣ ਲੈਨੇ ਆਪਾਂ, ਹੋਇਆ ਦੱਸੋ ਸਾਨੂੰ।
ਦੱਸ ਤੇ ਸਹੀ, ਗੱਲ ਕੀ ਹੋਈ ਹੈ?
ਆਂਦੇ ਜ਼ਰੂਰੀ ਕੰਮ।
ਤੂੰ ਮੇਨ ਗੱਲ ਦੱਸ, ਮੇਨ ਗੱਲ, ਝਗੜਾ ਕਾਹਦਾ?
ਮੈਂ ਤੇ ਕਹਿਣ ਤੇ ਦਈ, ਤੁਸੀਂ ਆਂਦੇ ਜ਼ਰੂਰੀ ਕੰਮ। ਇੱਕ ਦਿਨ ਜ਼ਰੂਰੀ ਕੰਮ ਹੋਵੇ ਤੇ ਮੰਨਿਆ ਆ, ਰੋਜ਼ ਰੋਜ਼ ਕਿਹੜਾ ਜ਼ਰੂਰੀ ਕੰਮ ਹੁੰਦਾ? ਨਾਲੇ ਮੇਰੀ ਗੱਲ ਸੁਣੋ, ਨਨਾਨਾ ਤੇ ਇੰਨੀਆਂ ਪ੍ਰਧਾਨ ਉਸ ਘਰ ਦੇ ਵਿੱਚ, ਬਸ ਨਨਾਨਾ ਦੀ ਸੁਣੋ। ਜੇ ਕੋਈ ਤੁਹਾਨੂੰ ਕੋਈ ਚਾਹੀਦਾ ਵਾ, ਪਹਿਲਾਂ ਇੱਕ ਕੋ ਪਰਮਿਸ਼ਨ ਲਓ, ਦੂਸਰੇ ਕੋਲੋਂ, ਫਿਰ ਤੀਸਰੇ ਕੋਲੋਂ, ਫਿਰ ਜਾ ਕੇ ਜਦੋਂ ਮਤਾ ਪਾਸ ਹੁੰਦਾ, ਫਿਰ ਤੁਹਾਨੂੰ ਸਾਰਾ ਕੁਝ ਮਿਲਣਾ ਜੇ।
ਬੰਦਾ ਇੱਕ ਸੱਸ ਦੀ ਸੁਣੇ, 20-20 ਸੱਸਾਂ ਦੀ ਉਹਨੇ ਸੁਣਨੀ ਆ। ਸਹੀ ਕਹਿੰਦੀ ਪਈ ਕੁੜੀ।
ਉਹੋ ਜਿਹਾ ਤੁਹਾਡਾ ਜਵਾਈ, ਉਹ ਜਿਹੜਾ ਕਿ ਮੇਰੀ ਇੱਕ ਵੀ ਗੱਲ ਨਹੀਂ ਸੁਣਦਾ।
2 ਮਿੰਟ।
ਇਹਦਾ ਤੇ ਫੋਨ ਨਹੀਂ ਸਾਹ ਲੈਂਦਾ ਕਿਤੇ।
ਭਾਜੀ ਦਾ ਫੋਨ ਆ।
ਭਾਜੀ ਦਾ ਫੋਨ ਆ, ਸੁਣ ਲੈ ਕੀ ਕਹਿੰਦੇ ਆ।
ਹੈਲੋ।
ਚੱਲ ਤੂੰ ਗੁੱਸਾ ਨਾ ਕਰ।
ਹਾਂਜੀ ਭਾਜੀ, ਹਾਂ ਹਾਂ, ਸਾਡੇ ਵੱਲ ਹੀ ਆਇਆ। ਤੇ ਨਹੀਂ, ਉਹ ਏਡੇ ਪਾਗਲ ਥੋੜੀ ਆ, ਕੋਈ ਨਾ ਕੋਈ ਗੱਲ ਤੁਸੀਂ ਕਹੀ ਹੋਊਗੀ, ਤਾਂ ਹੀ ਉਹ ਇਦਾਂ ਆਇਆ ਵਾ। ਕੋਈ ਗੱਲ ਨਹੀਂ, ਸਾਡੇ ਵੱਲ ਹੀ ਆ। ਮੈਂ ਭਾਈ ਤੁਹਾਡੇ ਨਾਲ ਬਾਅਦ ਚੋਂ ਗੱਲ ਕਰੂੰਗਾ, ਪਹਿਲਾਂ ਮੈਂ ਆਪਣੀ ਭੈਣ ਦੀ ਗੱਲ ਸੁਣ ਲਾਂ।
ਕਰ ਦੇ ਬੰਦ ਫੋਨ।
ਹਾਂ,
ਵੇਖਿਆ, ਨਾਲ ਹੀ ਇਨਕੁਆਰੀ ਤੇ ਫੋਨ ਆ ਗਿਆ। ਤੁਹਾਡੇ ਵੱਲ ਹੀ ਗਏ ਆ ਨਾ।
ਤੇ ਸਾਡੇ ਵੱਲ ਹੀ ਆ ਨਾ, ਹੋਰ ਥੋੜੀ ਕਿਸੇ ਵੱਲ ਜਾਣਾ। ਲੈ ਥੋੜਾ ਸਮਝਾਓ ਉਹਨੂੰ ਵੀ।
ਮੰਮੀ, ਜੇ ਤੁਹਾਨੂੰ ਇੰਨਾ ਸਾਰਾ ਕੁਝ ਪਹਿਲਾਂ ਪਤਾ ਸੀ, ਤੁਸੀਂ ਦੀਦੀ ਦਾ ਵਿਆਹ ਹੀ ਕਿਉਂ ਕਰਾਇਆ ਉੱਥੇ?
ਉਹੀ ਤੇ ਮੈਂ ਕਹਿਣ ਆ।
ਮੈਂ ਤਾਂ ਕਹਿੰਦਾ ਸਭ ਤੋਂ ਪਹਿਲਾਂ ਵਿਚੋਲੇ ਨੂੰ ਬੁਲਾਓ।
ਤੇ ਮੈਨੂੰ ਕੀ ਪਤਾ ਸੀ ਵੇ? ਮੈਂ ਕਹਿੰਦੀ ਸੱਦ ਉਹਨੂੰ, ਕਰ ਫੋਨ ਉਹਨੂੰ ਜਰਾ। ਇਹਨਾਂ ਨੇ।
ਆਰਾਮ ਨਾਲ ਬੈਠੋ, ਐਵੇਂ ਇਹ ਬੜਬੜ ਨਾ ਕਰੀ ਜਾਓ, ਬੋਲੀ ਜਾਂਦੇ ਜੇ ਬੋਲੀ ਜਾਂਦੇ, ਮੈਂ ਇੱਥੇ ਬੈਠਾ ਤੁਹਾਡੀਆਂ ਗੱਲਾਂ ਸੁਣੀ ਜਾਂਦਾ।
ਉਹ ਪਾਪਾ, ਹਜੇ ਵੀ ਆਰਾਮ ਨਾਲ ਬੈਠੋ।
ਉਹ ਮੇਰੀ ਪਹਿਲਾਂ ਗੱਲ ਸੁਣ ਇੱਕ ਮਿੰਟ। ਠੀਕ ਹੈ, ਤੂੰ ਆਈ ਹੈ, ਕੋਈ ਗੱਲ ਹੋਈ ਹੋਣੀ ਹੈ, ਐਵੇਂ ਨਾ ਬੋਲੀ ਜਾਓ। ਮੈਂ ਉਹਨਾਂ ਵੱਲ ਜਾਵਾਂਗਾ, ਤੂੰ ਇਹ ਜਾਣਾ ਨਹੀਂ, ਠੀਕ ਹੈ? ਤੈਨੂੰ ਅਸੀਂ ਭੇਜਣ ਨਹੀਂ ਲੱਗੇ, ਤੂੰ ਇੱਥੇ ਰਹਿ। ਮੈਂ ਉਹਨਾਂ ਵੱਲ ਜਾ ਕੇ ਸਾਰੀ ਗੱਲਬਾਤ ਵੇਖ ਕੇ ਚਾ ਕੇ ਵੀ ਕੀ ਗੱਲ ਹੋਈ ਹੈ, ਕਿਉਂ ਝਗੜਾ ਹੁੰਦਾ ਇਹਨਾਂ ਦਾ, ਫੇਰ ਮੈਂ ਕਿਸੇ ਨਤੀਜੇ ਤੇ ਪਹੁੰਚਾਂਗਾ। ਐਵੇਂ ਨਾ ਤੁਸੀਂ ਬੋਲੀ ਜਾਓ, ਭਾਵੇਂ ਕੱਲ ਕੋਈ ਹੋਰ ਹੋਵੇ, ਅਸੀਂ ਕੁਝ ਹੋਰ ਸਮਝੀ ਜਾਂਦੇ ਆ।
ਗੱਲ ਕੀ ਹੋਣੀ ਹੈ? ਤੇ ਉਹ ਝੂਠ ਥੋੜੀ ਬੋਲਦੀ ਪਈ ਹੈ।
ਮੈਂ ਕਹਿਣ ਕਿ ਝੂਠ ਬੋਲਦੀ ਪਈ ਹੈ। ਮੈਂ ਜਾਵਾਂਗਾ, ਜਾ ਕੇ ਪਹਿਲਾਂ ਵੇਖਾਂ ਤੇ ਸਹੀ ਗੱਲ ਕੀ ਹੈ।
ਹੋਇਆ ਕੀ ਸੀ, ਮੈਨੂੰ ਦੱਸ ਤੇ ਸਹੀ।
ਮੈਂ ਕਹਿਣ ਤੇ ਦਈ ਆ, ਗੱਲ ਕੋਈ ਇੱਕ ਹੋਵੇ ਤੇ ਤੁਹਾਨੂੰ ਦੱਸਾਂ। ਇਹ ਮੇਰਾ ਘਰ ਵਾਲਾ ਜੇ ਮੇਰੇ ਵਾਸਤੇ ਕੁਛ ਲੈ ਆਂਦਾ, ਮੇਰੀ ਸੱਸ ਨੂੰ ਨਾਲ ਹੀ ਹੋ ਜਾਂਦਾ ਕਿ ਇਹਦੇ ਵਾਸਤੇ ਕਿਉਂ ਲੈ ਕੇ ਆਇਆ। ਮੈਂ ਇਹ ਨਹੀਂ ਕਹਿੰਦੀ ਕਿ ਆਪਣੀ ਮਾਂ ਨੂੰ ਨਾ ਪੁੱਛ, ਪਰ ਮਾਂ ਨੂੰ ਇਹ ਹੁੰਦਾ ਕਿ ਜਨਾਨੀ ਨੂੰ ਕਿਉਂ ਪੁੱਛਣ ਦਿਆ ਵਾ।
ਆਹੋ, ਸਹੀ ਗੱਲ ਹੈ। ਨਹੀਂ, ਮਾਂ ਨੂੰ ਹੀ ਪੁੱਛਣਾ ਚਾਹੀਦਾ ਵਾ।
ਆਹੋ ਹੁਣ
ਉਹ ਬੰਦਾ ਤੈਨੂੰ ਕਹਿੰਦਾ ਤੇ ਨਹੀਂ ਨਾ ਕੁਛ, ਤੇਰੇ ਵਾਸਤੇ ਲਿਆਂਦਾ ਨਾ ਚੀਜ਼।
ਲਿਆਂਦਾ ਤੇ ਹੈਗਾ ਵਾ, ਪਰ ਬਾਅਦ ਚ ਉਹਦਾ ਵੀ ਉਹੀ ਹਾਲ ਹੋ ਜਾਂਦਾ ਜਦੋਂ ਮਾਂ ਦੇ ਪਿੱਛੇ ਲੱਗ ਜਾਂਦਾ ਵਾ।
ਉਹ ਪਾਪਾ, ਚੀਜ਼ ਲਿਆਈ ਦਾ ਕੀ ਫਾਇਦਾ ਜਦੋਂ ਬਾਅਦ ਘਰ ਵਿੱਚ ਕਲੇਸ਼ ਹੀ ਪੈ ਜਾਣਾ।
ਕੋਈ ਗੱਲ ਨਹੀਂ, ਸਮਝਾ ਦਿਆਂਗੇ ਉਹਨੂੰ ਵੀ, ਸਮਝਾ ਦਿਆਂਗੇ। ਇੱਕ ਵਾਰੀ ਜਾਵਾਂਗੇ, ਗੱਲਬਾਤ ਕਰਾਂਗੇ, ਸਮਝਾ ਦਿਆਂਗੇ, ਕੋਈ ਗੱਲ ਨਹੀਂ, ਵੇਖ ਲਵਾਂਗੇ ਕੀ ਗੱਲ ਹੈ।
ਨਹੀਂ ਸਾਹਿਲ ਸਹੀ ਕਹਿਣ ਡਿਆ, ਉਹ ਚੀਜ਼ ਦਾ ਕੀ ਫਾਇਦਾ ਜਿਹੜਾ ਬਾਅਦ 10 ਵਾਰੀ ਜਤਾਣਾ ਵਾ। ਤੇ ਸਭ ਤੋਂ ਪਹਿਲਾਂ ਨਾ ਤੂੰ ਵਿਚੋਲੇ ਨੂੰ ਫੋਨ ਕਰ।
ਮੈਂ ਤਾਂ ਹੁਣੇ ਕਰਦਾ, ਬੁਲਾਓ ਉਹਨੂੰ ਉੱਥੇ।
ਆ
ਤੇ ਹੋਰ ਕੀ।
ਯਾਰ ਐਵੇਂ ਵਿਚੋਲਾ ਵਿਚਾਲਾ ਕਰੀ ਜਾਂਦੇ, ਇੱਥੇ ਕੋਈ ਬੜੀਆਂ ਕਿਤੇ ਡਾਂਗਾਂ ਚੱਲ ਪਈਆਂ।
ਤੇ ਡਾਂਗਾ ਵਾਲਾ ਹਿਸਾਬ ਹੀ ਹੈ, ਕੁੜੀ ਰੋ ਕੇ ਆਈ ਹੈ।
ਆਰਾਮ ਨਾਲ ਬੈਠੋ, ਕੋਈ ਗੱਲ ਨਹੀਂ, ਕੋਈ ਰੋ ਰਾ ਕੇ ਨਹੀਂ ਆਈ।
ਪਾਪਾ, ਤੁਹਾਨੂੰ ਪਤਾ ਵੀ ਆ ਤੁਹਾਨੂੰ ਕਿੰਨਾ ਕੁਛ ਕਹਿੰਦੇ ਆ ਉਹ?
ਉਹ ਮੇਰੀ ਪਹਿਲਾਂ ਗੱਲ ਸੁਣ ਲੈ, ਉੱਥੇ ਤੂੰ ਕੁਛ ਨਾ ਕੁਛ ਕੀਤਾ ਹੋਣਾ ਤਾਂ ਹੀ ਇਹੋ ਜਿਹਾ ਖਲੇਰਾ ਪਿਆ, ਨਹੀਂ ਤੇ ਉਹਨਾਂ ਨੂੰ ਕੀ ਲੋੜ ਹੈਗੀ ਐਵੇਂ ਕਹਿਣ ਦੀ? ਅਗਲਾ ਆਪਣਾ ਘਰ ਜੜੇ।
ਉਹ ਮੈਂ ਕੀ ਉਹਨਾਂ ਨੂੰ ਕਹਿਣਾ, ਅਗਲੇ ਤੇ ਇਹ ਕਹਿੰਦੇ ਆ ਕਿ ਤੇਰੇ ਘਰ ਦੇ ਤੈਨੂੰ ਰੱਖ ਨਹੀਂ ਸਕਦੇ, ਉਹ ਤੇਰੇ ਭਰਾ ਨੂੰ ਤੇ ਨਵੀਂ ਨਵੀਂ ਜਵਾਨੀ ਚੜੀ ਆ।
ਮੇਰੀ ਗੱਲ ਸੁਣ, ਮੈਂ ਉੱਥੇ ਜਾਵਾਂਗਾ, ਪਹਿਲਾਂ ਵੇਖਾਂਗਾ ਕੀ ਗੱਲ ਹੈ, ਕੀ ਬਾਤ ਹੈ, ਕੀ ਤੁਹਾਡਾ ਝਗੜਾ ਵੀ ਹੋਇਆ ਕਿ ਐਵੇਂ ਤੂੰ ਉੱਥੇ ਟੇਟਰ ਕਰਦੀ ਰਹਿੰਦੀ ਹੈ। ਭਾਵੇਂ ਕਸੂਰ ਤੇਰਾ ਹੋਵੇ ਤੇ ਤੂੰ ਇੱਥੇ ਆ ਕੇ ਸਾਨੂੰ ਕੁਛ ਹੋਰ ਕਹੀ ਜਾਂਦੀ ਹੈ।
ਤੇ ਤੁਹਾਨੂੰ ਆਪਣੀ ਕੁੜੀ ਤੇ ਵਿਸ਼ਵਾਸ ਨਹੀਂ ਹੈਗਾ?
ਵਿਸ਼ਵਾਸ ਦੀ ਨਹੀਂ ਗੱਲ ਹੈਗੀ, ਜਿੰਨੀ ਦੇਰ ਆਪਾਂ ਤੱਤ ਨਾ ਕੱਢਾਂਗੇ ਗੱਲ ਦਾ, ਉਨੀ ਦੇਰ ਨਹੀਂ ਆਪਾਂ ਕੋਈ ਗੱਲ ਕਰਨੀ।
ਸਾਹਿਲ, ਮੇਰੀ ਗੱਲ ਸੁਣ, ਇਹ ਜਾਣ ਨਾ ਜਾਣ, ਤੂੰ ਤੇ ਮੈਂ ਦੋਨੇ ਚੱਲਦੇ ਆਂ।
ਇਹਨੂੰ ਨਾਲ ਲਈ ਆਣਾ, ਉੱਥੇ ਬੱਚਿਆਂ ਦਾ ਕੰਮ ਹੈਗਾ ਕੋਈ?
ਉਹ ਮੰਮੀ, ਮੇਰੀ ਗੱਲ ਸੁਣੋ, ਤੁਸੀਂ ਪਾਪਾ ਦੀ ਨਾ ਸੁਣੋ, ਅਸੀਂ ਦੋਵੇਂ ਚੱਲਦੇ ਆ, ਮੈਂ ਵੀ ਵੇਖਦਾ ਵਾਂ ਕੌਣ ਹੁੰਦੇ।
ਇਸ ਤਰ੍ਹਾਂ ਕਰਾਂਗੇ, ਮੈਂ ਤੇ ਤੇਰੀ ਮਾਂ ਜਾਵਾਂਗੇ, ਉੱਥੇ ਜਾ ਕੇ ਵੇਖ ਕੇ ਆਵਾਂਗੇ ਗੱਲ ਕੀ ਹੈ। ਐਵੇਂ ਮੂੰਹ ਚੁੱਕ ਕੇ ਇੱਥੇ ਆ ਗਈ ਹੈ, ਕੋਈ ਗੱਲਬਾਤ ਹੋਈ ਵੀ ਹੈ ਕਿ ਨਹੀਂ ਹੋਈ, ਕਿ ਐਵੇਂ ਆ ਕੇ ਸਾਨੂੰ ਇੱਥੇ ਤਲਖੀ ਦੇਣ ਡਈ ਹੈ।
ਲੈ, ਗੱਲਬਾਤ ਕਿਉਂ ਨਹੀਂ ਹੋਈ?
ਉਹ
ਜੇ ਹੋਈ ਆ ਤੇ ਤਾਂ ਹੀ ਮੈਂ ਆਈ ਆ, ਮੈਂ ਫਾਲਤੂ ਚ ਥੋੜਾ ਆ ਗਈ ਆ।
ਤੇ ਅਸੀਂ ਇਹ ਥੋੜੀ ਕਹਿਣ ਦੇ ਕਿ ਨਹੀਂ ਜਾਣਾ ਉਧਰ, ਜਾਵਾਂਗੇ, ਪਤਾ ਕਰਾਂਗੇ, ਕਮ ਸੇ ਕਮ ਪਤਾ ਤੇ ਲੱਗੇ ਵੀ ਗੱਲ ਕੀ ਹੋਈ ਹੈ, ਵੀ ਉਹਨਾਂ ਨੇ ਤੈਨੂੰ ਕੁਝ ਕਿਹਾ ਕਿ ਨਹੀਂ ਕਿਹਾ। ਜੇ ਕੁਝ ਕਿਹਾ ਹੈਗਾ ਤੇ ਮੈਂ ਉਹਨਾਂ ਦੀ ਖੱਲ ਲਾਹ ਕੇ ਰੱਖ ਦੇਣੀ ਹੈ, ਤੇ ਜੇ ਤੇ ਤੂੰ ਕੁਝ ਕਰਕੇ ਆਈ ਤਾਂ ਮੈਂ ਤੈਨੂੰ ਨਹੀਂ ਉਹ ਛੱਡਣਾ।
ਉਹ ਬਸ ਕਰੋ ਪਾਪਾ, ਉਹਨਾਂ ਨੂੰ ਮੇਰੀ ਕੋਈ ਫਿਕਰ ਵੀ ਹੈਗੀ ਹੈ ਕਿ ਨਹੀਂ ਹੈਗੀ?
ਉਹ ਮੇਰੀ ਗੱਲ ਸੁਣ, ਇਹਨੂੰ ਹੁਣ ਇੱਥੇ ਬਿਠਾ ਕੇ ਚਾਹ ਚੂ ਪਿਆ ਆਰਾਮ ਨਾਲ, ਠੀਕ ਹੈ। ਮੇਰਾ ਖਿਆਲ ਜਵਾਈ ਦਾ ਫੋਨ ਆਇਆ ਵਾ। ਸਾਹਿਲ, ਕੀ ਕਹਿੰਦਾ ਸੀ ਉਹ?
ਉਹ ਕੁਝ ਨਹੀਂ, ਦੀਦੀ ਵੱਲੋਂ ਪੁੱਛਣ ਦੇ ਸੀ। ਨਾਲੇ ਪਾਪਾ, ਮੇਰੀ ਗੱਲ ਸੁਣੋ, ਅੱਜ ਕੱਲ ਨਾ ਭਲਾ ਮਾਨਸੀ ਦਾ ਜ਼ਮਾਨਾ ਨਹੀਂਗਾ, ਤੁਸੀਂ ਉੱਥੇ ਜਾ ਕੇ ਰਮਾਨ ਨਾਲ ਗੱਲ ਕਰਨੀ ਆ।
ਇੱਕ ਮਿੰਟ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਉਹਨੂੰ ਫਿਕਰ ਹੈਗਾ, ਉਹਨੂੰ ਫਿਕਰ ਹੈਗਾ ਤੇ ਉਹਨੇ ਫੋਨ ਕੀਤਾ ਕਿ ਪੁੱਛਿਆ ਵੀ ਇੱਧਰ ਆਈ ਹੈ ਕਿ ਨਹੀਂ ਆਈ।
ਉਹ ਪਾਪਾ, ਜੇ ਇੰਨਾ ਫਿਕਰ ਹੁੰਦਾ ਘਰੋਂ ਹੀ ਨਾ ਆਉਣ ਦਿੰਦਾ ਉਹ।
ਉਹਨੇ ਕੋਈ ਗੱਲ ਥੋੜੀ ਕੀਤੀ ਆ ਯਾਰ, ਬੰਦੇ ਕਿਸੇ ਘਰ ਨਹੀਂ ਹੁੰਦੇ, ਨਹੀਂ ਪਤਾ ਹੁੰਦਾ ਤੇ ਇਹ ਮੂੰਹ ਚੁੱਕ ਕੇ ਆ ਗਈ।
ਉਹ ਪਾਪਾ, ਅਸੀਂ ਇਦਾਂ ਕਰਦੇ ਆ, ਅਸੀਂ ਆਪਣੀ ਗੱਡੀ ਤੇ ਨਾ ਸਿੱਧਾ ਉਹਨਾਂ ਦੇ ਘਰ ਜਾਂਦੇ ਆ ਤੇ ਨਾਲ ਬਹਾਉਂਦੇ ਆ ਵਿਚੋਲਨ ਨੂੰ, ਜਿਹਨੇ ਕਿਹਾ ਸੀਗਾ ਕਿ ਤੁਹਾਡੀ ਕੁੜੀ ਉੱਥੇ ਸੁਖੀ ਰਹੂਗੀ, ਇੱਕ ਪੈਸੇ ਦਾ ਵੀ ਐਬ ਨਹੀਂ ਆ ਉਹਨੂੰ।
ਹਾਂ, ਖੇਸ
ਨਾਲੇ ਹੁਣ ਮੈਨੂੰ ਸੁਣਾਉਣ ਦਿਆ ਵਾ ਕਿ ਨਵੀਂ ਨਵੀਂ ਜਵਾਨੀ ਚੜੀ ਆ, ਉਦੋਂ ਸਹੀ ਸੀ ਮੈਂ, ਜਦੋਂ ਗੱਡੀਆਂ 'ਚ ਬਹਾਉਣ ਤੇ ਇੱਥੇ ਘੁੰਮਣਾ ਵਾ, ਇੱਥੇ ਜਾਣਾ ਵਾ, ਚੱਲ ਤੂੰ ਮੇਰਾ ਨਿੱਕਾ ਭਰਾ ਵਾ, ਨਿੱਕਾ ਭਰਾ ਵਾ, ਹੁਣ ਉਹਨੂੰ ਆਹ ਗੱਲਾਂ ਆਉਂਦੀਆਂ ਵਾ।
ਉਹ ਮੇਰੀ ਗੱਲ ਸੁਣ, ਐਬ ਦੀ ਜਿਹੜੀ ਗੱਲ ਹੁੰਦੀ ਆ, ਉਹ ਕਿਹੜਾ ਕੋਈ ਸਮੈਕ ਪੀਣ ਡਿਆ, ਕੋਈ ਚਰਸ ਪੀਂਦਾ ਪਿਆ। ਮਾੜਾ ਮੋਟਾ ਤੈਨੂੰ ਪਤਾ ਦਾਰੂ ਸਿੱਕਾ ਅੱਜ ਕੱਲ੍ਹ ਤੇ ਘਰਾਂ ਦੇ ਵਿੱਚ ਆਮ ਚੱਲਦਾ ਵਾ। ਇਹ ਤੇ ਰਿਵਾਜ ਹੀ ਹੋ ਗਿਆ ਵਿਆਹ ਸ਼ਾਦੀਆਂ ਤੇ ਜਾਂ ਉਸ ਤਰ੍ਹਾਂ। ਜਾਂ ਤੇ ਹੋਵੇ ਨਾ ਅਸੀਂ ਉਹਨੂੰ ਐਬੀ ਤਾਂ ਕਹਿ ਸਕਦੇ ਹਾਂ, ਸ਼ਰਾਬਾਂ ਪੀ ਕੇ ਗਲੀਆਂ 'ਚ ਡਿੱਗਦਾ ਹੋਵੇ, ਹੈਂ, ਕੋਈ ਉਹਨੂੰ ਚੁੱਕ ਕੇ ਆਪਣੇ ਘਰ ਛੱਡ ਕੇ ਜਾਂਦਾ ਹੋਵੇ, ਫਿਰ ਅਸੀਂ ਉਹਨੂੰ ਨਸ਼ੇੜੀ ਜਾਂ ਸ਼ਰਾਬੀ ਕਹਿ ਸਕਦੇ ਹਾਂ। ਮਾੜਾ ਮੋਟਾ ਹੈਗਾ ਵਾ, ਬਾਕੀ ਹੈਗਾ ਵਾ, ਤੁਸੀਂ ਐਵੇਂ ਤਲਖੀ ਨਾ ਖਾਈ ਜਾਓ, ਐਵੇਂ ਕੁੜੀ ਦੇ ਗੱਲਾਂ 'ਚ ਆ ਕੇ। ਮੈਂ ਤੇ ਤੇਰੀ ਮਾਂ ਜਾਣਾ, ਉੱਥੇ ਜਾ ਕੇ ਤੇ ਪੁੱਛ ਕੇ ਆਵਾਂਗੇ।
ਪਾਪਾ, ਤੁਹਾਨੂੰ ਮੇਰੀਆਂ ਗੱਲਾਂ ਤੇ ਇਤਬਾਰ ਨਹੀਂ ਆ, ਉਹਨਾਂ ਲੋਕਾਂ ਦੀਆਂ ਗੱਲਾਂ ਤੇ ਇਤਬਾਰ ਆ।
ਇਤਬਾਰ ਹੈਗਾ ਬੇਟਾ, ਅਸੀਂ ਇਹ ਥੋੜੀ ਕਹਿੰਦੇ ਤੇਰੇ ਤੇ ਇਤਬਾਰ ਨਹੀਂ ਹੈਗਾ। ਸਾਨੂੰ ਉੱਤੇ ਵੀ ਇਤਬਾਰ, ਤੇਰੇ ਤੇ ਵੀ ਇਤਬਾਰ ਹੈ। ਪਰ ਫੇਰ ਵੀ ਆਪਾਂ ਦੇਖ ਚਾਖ ਕੇ ਦੋਵੇਂ ਪੱਖਾਂ ਦੀ ਗੱਲ ਸੁਣ ਕੇ ਫੇਰ ਮੈਂ ਕਿਸੇ ਨਤੀਜੇ ਤੇ ਪਹੁੰਚਾਂਗਾ। ਐਵੇਂ ਨਹੀਂ ਕਿ ਤੂੰ ਆ ਕੇ ਸਾਨੂੰ ਭੜਕਾਈ ਜਾਨੀ ਹੈ ਤੇ ਅਸੀਂ ਇੱਥੇ ਭੁੜਕ ਕੇ ਜਾ ਕੇ ਤੇ ਉਹਨਾਂ ਦੇ ਸਿਰ ਤੇ ਚੜ੍ਹ ਜਾਈਏ ਜਾ ਕੇ। ਮੈਂ ਤੇ ਤੇਰੀ ਮਾਂ ਜਾਵਾਂਗੇ, ਜਾ ਕੇ ਉੱਥੇ ਗੱਲਬਾਤ ਕਰਕੇ ਫੇਰ ਅਸੀਂ ਕਿਸੇ ਨਤੀਜੇ ਤੇ ਪਹੁੰਚਾਂਗੇ। ਐਵੇਂ ਨਹੀਂ ਅਸੀਂ ਜਾ ਕੇ ਉੱਥੇ ਬੋਲਣਾ। ਅਸੀਂ ਜਾਵਾਂਗੇ ਜਿਸ ਤਰ੍ਹਾਂ ਆਮ ਨਾਰਮਲ ਜਾਈਦਾ, ਉਸ ਤਰ੍ਹਾਂ ਜਾਵਾਂਗੇ, ਵੇਖਾਂਗੇ ਉਹਨਾਂ ਦੇ ਘਰ ਦਾ ਮਾਹੌਲ ਕੀ ਹੈ।
ਆਹੀ ਚੀਜ਼ ਦਾ ਤੇ ਉਹ ਫਾਇਦਾ ਚੁੱਕਦੇ ਆ। 5 ਮਹੀਨੇ ਹੋ ਗਏ ਤੁਹਾਨੂੰ ਜਾਂਦੇ ਹੋਏ ਨੇ, ਆ ਚੌਥੇ ਕੁ ਦਿਨ ਆਪਣੀ ਭੈਣ ਫੇਰ ਆ ਜਾਂਦੀ ਰੋ ਕੇ ਇੱਥੇ। ਜਦੋਂ ਹੀ ਅਸੀਂ ਕਦੀ ਅੱਖ ਵਿੱਚ
ਜਦੋਂ ਪਿਛਲੀ ਵਾਰੀ ਵੀ ਗਏ ਸੀ, ਉਦੋਂ ਵੀ ਕੋਈ ਗੱਲ ਨਹੀਂ ਸੀਗੀ। ਉਹ ਸਿਰਫ ਬੱਚਿਆਂ ਤੋਂ ਮਾੜੀ ਜਿਹੀ ਗੱਲ ਹੋਈ ਸੀ ਤੇ ਭੁੜਕ ਕੇ ਆ ਗਈ ਸੀ ਇਹ।
ਪਾਪਾ, ਮਾੜੀ ਜਿਹੀ ਗੱਲ ਨਹੀਂ ਹੁੰਦੀ, ਕੋਈ ਨਾ ਕੋਈ ਗੱਲ ਐਸੀ ਹੋਊਗੀ ਨਾ।
ਕੋਈ ਗੱਲ ਨਹੀਂ, ਮੈਂ ਜਾ ਕੇ ਵੇਖ ਲਵਾਂਗਾ। ਤੈਨੂੰ ਮੈਂ ਕਹਿ
ਤੁਸੀਂ ਨਹੀਂ ਜਾਣਾ, ਮੈਂ ਵੀ ਨਾਲ ਜਾਣਾ ਯਾਰ।
ਉਹ ਮੇਰੀ ਗੱਲ ਸੁਣ, ਐਵੇਂ ਤੂੰ ਨਹੀਂ ਜਾਣਾ, ਮੈਂ ਤੇ ਤੇਰੀ ਮਾਂ ਜਾਵਾਂਗੇ, ਜਾ ਕੇ ਵੇਖਾਂਗੇ ਗੱਲ ਕੀ ਹੈ। ਜੋ ਗੱਲ ਹੋਏਗੀ ਉਹਦੇ ਹਿਸਾਬ ਨਾਲ ਅਸੀਂ ਜਵਾਬ ਦੇ ਕੇ ਵੀ ਆਵਾਂਗੇ।
ਵਿਚੋਲੇ ਨੂੰ ਵੀ ਨਾਲ ਲੈ ਕੇ ਜਾਈਂ ਵੇ।
ਵਿਚੋਲੇ ਨੇ ਕੀ ਕਰਨਾ?
ਉਹੀ ਉਹਦਾ
ਉਹਦਾ ਸਾਰਾ ਸਿਆਪਾ ਵਾ।
ਇਹਦੇ ਵਿੱਚ ਵਿਚੋਲੇ ਦਾ ਕੋਈ ਕੰਮ ਨਹੀਂਗਾ। ਵਿਚੋਲੇ ਨੇ ਰਿਸ਼ਤਾ ਕਰਾਇਆ ਤੇ ਉਹਦਾ ਕੰਮ ਖਤਮ ਹੋ ਗਿਆ। ਹੁਣ ਹੈਗਾ ਸਾਡਾ ਦੋਵੇਂ ਪਰਿਵਾਰਾਂ ਦਾ ਆਪਸੀ ਮਸਲਾ। ਇਹ ਮਸਲਾ ਅਸੀਂ ਦੋਨਾਂ ਨੇ ਆਪਸ 'ਚ ਬਹਿ ਕੇ ਹੱਲ ਕਰਨਾ। ਤੇ ਜੇ ਅਸੀਂ ਇਸ ਤਰ੍ਹਾਂ ਬੋਲ ਚਾਲ ਕਰਕੇ ਤੇ ਕੰਮ ਖਰਾਬ ਕਰਾਂਗੇ, ਕੱਲ੍ਹ ਨੂੰ ਇਸ ਤਰ੍ਹਾਂ ਰਿਸ਼ਤੇ ਖਰਾਬ ਹੋ ਜਾਂਦੇ ਨੇ। ਸਾਡੀ ਧੀ ਹੈ, ਧੀ ਉੱਧਰ ਦਿੱਤੀ ਹੋਈ ਹੈ।
ਬੜੇ ਆਰਾਮ ਨਾਲ ਹੀ ਨਹੀਂ
ਧੀ ਦਿੱਤੀ, ਅਸੀਂ ਕਿਦੋਂ ਕਹਿੰਦੇ ਧੀ ਨਹੀਂ ਦਿੱਤੀ ਹੋਈ।
ਤਾਂ ਇਹ ਤੇ ਮੈਂ ਕਹਿਣਾ ਆਰਾਮ ਨਾਲ ਗੱਲ ਕਰਨੀ ਆ ਜਾ ਕੇ, ਥੋੜੀ ਕਿ ਜਾ ਕੇ ਤੇ ਉੱਥੇ ਅਸੀਂ ਇੱਟਾਂ ਮਾਰਨੀਆਂ ਸ਼ੁਰੂ ਕਰ ਦਈਏ, ਅਗਲੇ ਨਾਲ ਗਾਲਾਂ ਕੱਢਣੀਆਂ ਸ਼ੁਰੂ ਕਰ ਦਈਏ।
ਇੱਟਾਂ ਦੀ ਤੇ ਗੱਲ ਛੱਡੋ, ਵਿਚੋਲੇ ਨੂੰ ਐਸ ਕਰਕੇ ਕਹਿਣ ਦੇ, ਉਦੋਂ ਤੇ ਵਿਚੋਲਾ ਬੜਾ ਕਹਿੰਦਾ ਸੀ, ਮੁੰਡੇ ਵਾਲੇ ਬਹੁਤ ਵਧੀਆ ਹੈਗੇ ਆ, ਕੋਈ ਉਹੋ ਜੀ ਗੱਲ ਨਹੀਂ ਗੀ, ਫਲਾਣਿਆਂ ਦੇ ਨੋਗੇ ਬਣਾ ਦਿਓ, ਢਮਕਾਣਿਆਂ ਦੇ ਬਣਾ ਦਿਓ, ਇਹ ਲੈ ਕੱਪੜੇ ਬਣਾ ਦਿਓ, ਚੀਜ਼ਾਂ ਵੀ ਵੇਖਣ ਆ ਗਏ ਸਾਡੇ ਘਰ। ਇਸ ਤਰ੍ਹਾਂ ਕੋਈ ਚਾਹੀਦਾ ਹੀ ਤੇ ਹੁਣ ਨਾਲ ਲੈ ਜਾਂਗੇ ਤੇ ਕੀ ਫਰਕ ਪੈਂਦਾ ਵਾ?
ਕੋਈ ਗੱਲ ਨਹੀਂ, ਵੇਖ ਲਵਾਂਗੇ। ਤੂੰ ਚੋਲੇ ਦਾ ਕੰਮ ਕੋਈ ਨਹੀਂ ਗਾ।
ਨਹੀਂ ਦੇਖਣਾ।
ਉਸ ਵੇਲੇ ਤੇ ਤੂੰ ਵੀ ਸ਼ਹਿਨਸ਼ਾਹਾਂ ਵਾਂਗੂ ਲੱਗੀ ਹੋਈ ਸੀ, ਐ ਜੀ ਜਿੰਨੀਆਂ ਮਿਲਨੀਆਂ ਕਹਿਣ ਦੇ ਕਰ ਦਿਓ, ਇਹ ਵਧੀਆ ਸੂਟ ਲਿਆ ਕੇ ਦਿਓ ਜੀ, ਇਹ ਫਲਾਣੇ ਦਾ ਫਲਾਣਾ ਸਮਾਨ ਲਿਆ ਕੇ ਦਿਓ ਜੀ।
ਤੇ ਮੈਂ ਇੱਕੋ
ਅਸੀਂ ਨਾ ਨਹੀਂ ਕੀਤੇ ਤੇ ਹੁਣ ਤੂੰ ਕਹਿਣ ਡਈ ਆ।
ਤੇ ਫਿਰ ਕੀ ਨਾ ਨਹੀਂ ਕੀਤੀ? ਇੱਕੋ ਇੱਕੋ ਧੀ ਦੇਣਾ ਨਹੀਂ ਸੀ ਉਹਨੂੰ? ਤੁਸੀਂ ਮੇਰੇ ਤੇ ਜੋ ਚੜਾਈਆਂ ਚੜਦੇ ਪਏ ਹੋ, ਤੇ ਉਹਨਾਂ ਨੇ ਕਦੀ ਪੁੱਛਦੇ ਪਏ ਜਾ ਕੇ?
ਤੇ ਫੇਰ ਇੱਕ ਮਿੰਟ, ਉਦੋਂ ਸੋਚਿਆ ਸੀ ਨਾ ਵੀ ਧੀ ਨੂੰ ਦੇਣਾ, ਤੇ ਹੁਣ ਜੇ ਧੀ ਦੇ ਘਰ ਦੇ ਵਿੱਚ ਇਹੋ ਜਿਹੀ ਗੱਲ ਹੋਣ ਡਈ ਹੈ ਤੇ ਕੀ ਗੱਲ ਅਸੀਂ ਸੰਭਾਲ ਨਹੀਂ ਸਕਦੇ?
ਨਹੀਂ ਸਾਂਭ ਤੇ ਸਰ, ਤੁਸੀਂ ਵੱਡੇ ਬੋਲੀ ਜਾਣ ਡਏ ਹੋ।
ਤੇ ਫੇਰ ਤੇ ਤੈਨੂੰ ਬੋਲਣਾ, ਤੂੰ ਲੜਨ ਵਾਲੀਆਂ ਗੱਲਾਂ ਕਰਨ ਡਈ ਆ।
ਸਾਹਿਲ,
ਚਲੋ ਛੱਡੋ ਪਾਪਾ, ਮੇਰੀ ਗੱਲ ਸੁਣੋ, ਹੁਣ ਆਪਾਂ ਚੱਲੀਏ ਉੱਧਰ ਕਿ ਇੱਥੇ ਬਹਿ ਕੇ ਆਪਸ 'ਚ ਹੀ ਲੜੀ ਜਾਣਾ ਆਪਾਂ?
ਅਹੇ ਨਹੀਂ ਜਾਣਾ, ਠਹਿਰ ਕੇ ਜਾਣਾ। ਉਹ ਆਈ ਆ ਨਾ, ਉਹਨੂੰ ਪਹਿਲਾਂ ਪਾਣੀ ਪੂਣੀ ਪਿਆਓ, ਆਰਾਮ ਨਾਲ ਚਾਹ ਚੂ ਪੀਵੇ।
ਮੂੰਹ ਤੋਂ ਕਢਵਾਣਾ ਕੋਈ।
ਜਵਾਈ ਦਾ ਫੋਨ ਵੀ ਆਇਆ, ਉਹਨੇ ਸ਼ਾਇਦ ਇੱਧਰ ਆਣਾ ਵਾ।
ਉਹ ਨਹੀਂ ਆਉਣਾ ਉਹਨੇ ਕੁਝ ਵੀ।
ਨਹੀਂ ਆਣਾ ਨਾ ਸੀ, ਆਪਾਂ ਉੱਧਰ ਚਲੇ ਜਾਵਾਂਗੇ, ਠਹਿਰ ਕੇ ਜਾਵਾਂਗੇ। ਹੁਣ ਮੇਰਾ ਖਿਆਲ 4 4:15 ਹੋਏ ਆ, ਆਪਾਂ 5:30 ਵਜੇ ਨਾਲ ਚੱਲਦੇ ਆ ਆਰਾਮ ਨਾਲ। ਜੇ ਉਹ ਆ ਜਾਂਦੇ ਆ, ਜੇ ਫੋਨ ਆ ਜਾਂਦਾ ਠੀਕ ਹੈ, ਨਹੀਂ ਤੇ ਇਹਨੂੰ ਨਾਲ ਲਿਜਾ ਕੇ ਤੇ ਅਸੀਂ 4:30 ਵਜੇ ਜਾ ਕੇ 5 ਵਜੇ ਨਾਲ ਉਹਨਾਂ ਦੇ ਘਰ ਜਾਂਦੇ ਆ ਤੇ ਪੁੱਛ ਕੇ ਆਉਂਦੇ ਆ ਕੀ ਗੱਲਬਾਤ ਹੈਗੀ ਆ। ਬੱਚੇ ਵੀ ਉੱਧਰ ਇਕੱਲੇ ਹੈਗੇ ਨੇ, ਬੱਚੇ ਇਕੱਲੇ ਛੱਡ ਕੇ ਆ ਗਈ ਆ।
ਲੈ ਦੱਸ, ਹਾਂਜੀ ਉਹਨਾਂ ਨੂੰ ਗੱਲਬਾਤ ਪੁੱਛਣੀ ਆ, ਮੈਂ ਜੇ ਤੁਹਾਨੂੰ ਸਾਰਾ ਸੱਚ ਦੱਸਣੀ ਆ, ਆਹ ਕੋਈ ਗੱਲਾਂ ਹੈਗੀਆਂ
ਹਾਂ,
ਉਹ ਦੱਸ ਦਿੱਤਾ ਤੇ ਤੇਰੇ ਦੱਸੇ ਤੇ ਹੀ ਆਪਾਂ ਜਾਣਾ, ਜਾ ਕੇ ਗੱਲ ਕਰਾਂਗੇ ਤੇ ਫੇਰ ਹੀ ਪਤਾ ਲੱਗਣਾ ਵੀ ਕੀ ਹੋਇਆ ਕੀ
ਵਾ।
ਉਹਨਾਂ ਨੇ ਨਹੀਂ ਸਮਝਣਾ।
ਨਹੀਂ।
ਪਾਪਾ ਦੀਆਂ ਗੱਲਾਂ ਤੋਂ ਤੇ ਐ ਲੱਗਣ ਡਿਆ ਇਹਨਾਂ ਨੂੰ ਤੇ ਮੇਰੀ ਗੱਲ ਤੇ ਇਤਬਾਰ ਹੀ ਨਹੀਂ ਆ। ਇਹਨਾਂ ਨੂੰ ਇਹ ਲੱਗਣ ਡਿਆ ਮੈਂ ਜਾਣ ਬੁੱਝ ਕੇ ਛੱਡ ਕੇ ਆਈ ਆ।
ਉਹ ਪੁੱਤਰ ਮੈਂ
ਉਹ ਮੰਮੀ ਮੈਂ ਕਹਿੰਦਾ ਵਾ ਨਾ ਪਾਪਾ ਨੂੰ ਛੱਡੀਏ ਅਸੀਂ ਤੇ ਆਪਾਂ ਚੱਲੀਏ ਦੋਵੇਂ, ਵੇਖੀ
ਆਹ
ਉਹ ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਸੁਣੋ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਸਾਰੇ ਘਰ ਬੈਠੋ।
ਜਾਊਗੀ ਫਿਰ।
ਜੇ ਤੇ ਇਸ ਤਰ੍ਹਾਂ ਕਿਲ ਕਿਲ ਪਾਣੀ ਆ ਨਾ, ਸਾਰੇ ਘਰ ਬੈਠੋ ਤੇ ਮੈਂ ਇਕੱਲਾ ਹੀ ਜਾਣਾ ਤੇ ਮੈਂ ਇਕੱਲਾ ਜਾ ਕੇ ਗੱਲ ਕਰ ਆਉਣਾ। ਜੇ ਤੂੰ ਜਾਣਾ ਮੇਰੇ ਨਾਲ ਤੇ ਚੱਲ ਪੈ।
ਨਹੀਂ, ਮੈਂ ਨਹੀਂ ਜਾਣਾ, ਤੁਸੀਂ ਜਾਓ ਆਪੇ।
ਉਹ ਚੱਲ ਤਿਆਰ ਹੋ ਤੇ ਮੇਰੇ ਨਾਲ ਚੱਲ ਪੈ, 2 ਮਿੰਟ ਜਾ ਕੇ ਤੇ ਗੱਲ ਤੇ ਕਰਕੇ ਆਈਏ ਆਪਾਂ।
ਗੱਲ ਕੀ ਕਰਨੀ ਆ? ਉਹਨੇ ਇੱਕੋ ਗੱਲ ਕਰਨੀ, ਉਹਨੇ ਰੋਣਾ ਸ਼ੁਰੂ ਹੋ ਜਾਣਾ ਨਾਲ ਹੀ, ਹਾਏ ਭੈਣ ਜੀ ਮੇਰਾ ਤੇ ਲੱਕ ਹੀ ਨਹੀਂ ਚੱਲਦਾ, ਮੈਂ ਤੇ ਕੁਛ ਕੰਦੀ ਨਹੀਂ, ਮੈਂ ਤੇ ਮੰਜੇ ਤੇ ਰਹਿੰਦੀ ਆ, ਮੈਂ ਕੀ ਕਹਿਣਾ ਵਾ।
ਕੋਈ ਗੱਲ ਨਹੀਂ, ਵੇਖ ਲੈਂਦੇ ਆ ਜਾ ਕੇ ਕਿੰਨਾ ਕੁ ਰੋਂਦੀ ਆ ਉਹ। ਜਾ ਕੇ ਇੱਕ ਵਾਰੀ ਵੇਖਣਾ ਤੇ ਪੈਣਾ ਹੀ ਆ। ਜੇ ਨਹੀਂ ਜਾਣਾ ਤੇ ਨਾ ਸਹੀ, ਤੇ ਮੈਂ ਫਿਰ ਇਕੱਲਾ ਹੋ ਆਉਣਾ।
ਜਾਓ,
ਇਕੱਲਾ ਹੋ ਕੇ ਜਾ ਕੇ ਮੈਂ ਵੇਖ ਲੈਣਾ ਕੀ ਗੱਲ ਹੈਗੀ ਕੀ ਨਹੀਂ।
ਆਓ ਜਾਓ ਹੋ।
ਜੇ ਤੂੰ ਚੱਲਣਾ ਤੇ ਚੱਲ, ਮੈਂ ਤਿਆਰ ਹੋਣ ਲੱਗਾ ਤੇ ਮੇਰੇ ਨਾਲ ਨਿਕਲ ਜਾ।
ਨਹੀਂ, ਮੈਂ ਨਹੀਂ ਜਾਣਾ।
ਨਹੀਂ ਜਾਣਾ ਤਾਂ ਫਿਰ ਮੈਂ ਇਕੱਲਾ ਹੋ ਆਉਣਾ ਤੇ ਇਹਨੂੰ ਕੁੜੀ ਨੂੰ ਵੀ ਬਹਾ ਘਰ, ਇਹਨੂੰ ਵੀ ਨਹੀਂ ਹਜੇ ਭੇਜਣਾ।
ਬੈਠ।
ਜਾ ਕੇ ਜਿੰਨੀ ਦੇਰ ਮੈਂ ਫੈਸਲਾ ਨਹੀਂ ਕਰਕੇ ਆਂਦਾ, ਉਨੀ ਦੇਰ ਕੁੜੀ ਨੂੰ ਨਹੀਂ ਭੇਜਣਾ।
ਉਹਨੂੰ ਕਾਹਦੇ ਵਾਸਤੇ ਭੇਜਣਾ? ਬੈਠੀ ਹੋਈ ਆ, ਆਪਣੇ ਘਰ ਹੀ ਬੈਠੀ, ਬਗਾਨੇ ਘਰ ਥੋੜੀ ਬੈਠੀ ਹੈ।
ਕੋਈ ਗੱਲ ਨਹੀਂ, ਮੈਂ ਵੇਖ ਲਾਂਗਾ। ਜੇ ਉੱਥੇ ਆਉਣ ਦਾ ਹੋਏਗਾ ਮਾਹੌਲ ਤੇ ਇਹਨੂੰ ਮੈਂ ਉੱਥੇ ਸੱਦਾਂਗਾ ਤੇ ਭੇਜ ਦਈਂ। ਜੇ ਨਹੀਂ ਮਾਹੌਲ ਹੋਏਗਾ ਤੇ ਮੈਂ ਫਿਰ ਉੱਥੇ ਗੱਲ ਕਰਕੇ ਆ ਜਾਵਾਂਗਾ। ਫਿਰ ਮੈਂ ਵੇਖ ਲਾਂਗਾ ਆਪੇ ਕੀ ਹੁੰਦਾ।
ਦੇਖੀ ਜਾਏਗੀ।
ਚੁੱਪ ਰਹਿ ਤੂੰ।
ਪਾਪਾ ਨੂੰ ਤੇ ਮੇਰੇ ਤੇ ਯਕੀਨ ਹੀ ਨਹੀਂ ਹੈਗਾ। ਇਹ ਆਪਣੇ ਹੀ ਮਾਰੀ ਜਾਂਦੇ, ਨਹੀਂ ਨਹੀਂ, ਕੀ ਪਤਾ ਇਹਦੀ ਗਲਤੀ ਨਾ ਹੋਵੇ, ਇਹਦੇ ਇਹੀਓ ਕਰਕੇ ਆਈ ਹੋਣੀ ਆ, ਉਹਨਾਂ ਦੀ ਆਪਾਂ ਸੁਣੀ ਨਹੀਂ ਆ, ਉਹਨੂੰ ਫਿਕਰ ਬੜਾ ਵਾ ਤਾਂ ਕਰਕੇ ਉਹਨੇ ਫੋਨ ਕੀਤਾ ਵਾ। ਕੀ ਪਤਾ ਉਹਨੇ ਕਿਉਂ ਫੋਨ ਕੀਤਾ ਵਾ।
ਮੈਨੂੰ ਕੀ ਪਤਾ ਹੋਵੇ, ਤੈਨੂੰ ਪਤਾ ਹੋਵੇ ਥੋੜਾ ਜਿਹਾ ਵੀ।
ਉਹ ਮੰਮੀ, ਮੇਰੀ ਗੱਲ ਸੁਣੋ, ਪਾਪਾ ਨੂੰ ਨਾ ਭੇਜੋ ਉੱਥੇ। ਪਾਪਾ ਨੇ ਨਾ ਫਿਰ ਜਾ ਕੇ ਉੱਥੇ ਹੱਥ ਜੋੜਨ ਲੱਗ ਪਣੇ ਆ ਕਿ ਕੋਈ ਗੱਲ ਨਹੀਂ, ਆਪਾਂ ਧੀ ਦਿੱਤੀ, ਆਪਾਂ ਨੀਵੇਂ ਹੋ ਕੇ ਰਹੀਏ। ਮੰਮੀ, ਆਪਾਂ ਕੋਈ ਧੀ ਦਿੱਤੀ ਆ, ਕੋਈ ਗਲਤੀ ਕਰ ਲਈ ਆ?
ਗਲਤੀ ਕੋਈ ਨਹੀਂ ਕੀਤੀ। ਇਸ ਤਰ੍ਹਾਂ ਕਰ, ਮੈਂ ਵੀ ਤਿਆਰ ਹੈਗੀ ਤੇ ਚੱਲ ਅਸੀਂ ਦੋਨੇ ਨੇ ਚੱਲਦੇ ਹਾਂ। ਪਾਪਾ ਨੂੰ ਰਹਿਣ ਦੇ।
ਸਹੀ ਗੱਲ। ਮੈਂ ਇਹੀ ਕਹਿਣਾ ਸੀ ਮੰਮੀ ਤੁਹਾਨੂੰ, ਪਾਪਾ ਜਿੰਨੀ ਦੇਰ ਅੰਦਰ ਗਏ ਨਾ, ਉਨੀ ਦੇਰ ਆਪਾਂ ਗੱਲ ਕਰਕੇ ਆ ਵੀ ਜਾਣਾ ਵਾ।
ਆਏ ਨਾ, ਅੱਧੇ ਘੰਟੇ ਤੁਸੀਂ ਵਾਪਸ ਆਏ ਨਾ।
ਚਲੋ ਉੱਠੋ ਚੱਲੀਏ।
ਹੋਰ ਕੀ।
ਫੋਨ ਆਂਦਾ ਵਾ, ਫੋਨ ਸੁਣ ਪਹਿਲਾਂ।
ਮੰਮੀ, ਫੇਰ ਭਾਜੀ ਦਾ ਫੋਨ ਆ।
ਤੇ ਸੁਣ ਲੈ।
ਹੈਲੋ। ਉਹ ਭਾਜੀ, ਜਦ ਤੁਹਾਨੂੰ ਕਹਿ ਤਾ ਦੀਦੀ ਨੇ ਕੋਈ ਗੱਲ ਨਹੀਂ ਕਰਨੀ ਤੁਹਾਡੇ ਨਾਲ, ਐਵੇਂ ਬਾਰ-ਬਾਰ ਫੋਨ ਕਰਨ ਦਾ ਫਾਇਦਾ ਹੈਗਾ ਕੋਈ? ਨਾਲੇ ਜੇ ਤੁਸੀਂ ਇੰਨੇ ਧਿਆਨ ਨਾਲ ਰੱਖਿਆ ਹੁੰਦਾ ਨਾ, ਦੀਦੀ ਇੱਥੇ ਨਾ ਆਉਂਦੇ। ਕੋਈ ਦੀਦੀ ਨੇ ਗੱਲ ਨਹੀਂ ਕਰਨੀ ਤੁਹਾਡੇ ਨਾਲ।
ਦਿਖਾ ਤੇ ਸਹੀ ਮਾੜਾ ਜਿਹਾ, ਗੱਲ ਤੇ ਸੁਣਾ ਕੀ ਕਹਿੰਦੇ ਆ। ਹੈਲੋ, ਹਾਂਜੀ ਦੱਸੋ। ਹੈਂ? ਉਹ ਨਹੀਂ ਨਹੀਂ ਨਹੀਂ, ਬਸ ਬਹੁਤ ਹੋ ਚੁੱਕਾ। 4 ਸਾਲ ਹੋ ਗਏ ਸਾਡੇ ਵਿਆਹ ਨੂੰ, ਫੇਰ ਉਹੀ ਕੰਮ। ਉਹ ਤੁਸੀਂ ਤੇ ਮੈਨੂੰ ਕਦੀ ਸਮਝਿਆ ਹੀ ਨਹੀਂ ਆ। ਜੇ ਸਮਝਿਆ ਹੁੰਦਾ ਤੇ ਇੱਥੇ ਤੱਕ ਨੌਬਤ ਹੀ ਨਾ ਆਉਂਦੀ। ਨਹੀਂ ਨਹੀਂ, ਮੇਰੀ ਗੱਲ ਸੁਣ ਲਓ, ਮੈਂ ਨਹੀਂ ਕਿਤੇ ਜਾਣਾ ਜੁਣਾ। ਤੇ ਜਦੋਂ ਮੈਂ ਆਉਣ ਲੱਗੀ ਸੀਗੀ, ਉਦੋਂ ਕਿਉਂ ਨਹੀਂ ਰੋਕਿਆ ਫਿਰ? ਆਹੋ, ਉਦੋਂ ਤੁਸੀਂ ਘਰ ਨਹੀਂ ਹੈਗੇ ਸੀਗੇ ਤੇ ਬਾਅਦ ਚ ਤੇ ਤੁਹਾਨੂੰ ਪਤਾ ਲੱਗ ਗਿਆ ਸੀ ਨਾ ਮੈਂ ਆ ਗਈ ਆ। ਹਾਂ ਹਾਂ, ਚਲੋ ਠੀਕ ਆ। ਆ ਫੜ।
ਉਹ ਕੀ ਕਹਿੰਦੇ ਸੀ ਭਾਜੀ? ਕਹਿਤਾ ਵਾ ਨਾ ਕਿ ਸਾਫ਼-ਸਾਫ਼ ਮੈਂ ਨਹੀਂ ਆਉਣਾ ਹੁਣ ਵਾਪਸ।
ਦੱਸ।
ਉਹ ਤੇਰਾ ਦਿਮਾਗ ਖਰਾਬ ਆ?
ਕੀ ਮਤਲਬ ਤੇਰਾ?
ਮਤਲਬ ਇਹ ਕਿ ਉਹ ਮੈਨੂੰ ਲੈਣ ਆਉਂਦੇ ਆ।
ਲੈ।
ਤੇ ਤੁਸੀਂ ਚੱਲੇ ਜੇ ਹੁਣ?
ਲੈ ਦੱਸ, ਮੈਂ ਤੇ ਵੇਖ ਜਾਣਾ ਹੀ ਆ, ਮੈਂ ਤੇ ਵਿਆਹੀ ਆ, ਮੈਂ ਉੱਥੇ ਹੀ ਰਹਿਣਾ ਸਾਰੀ ਉਮਰ, ਉਹ ਤੁਹਾਡੇ ਘਰੇ ਥੋੜਾ ਰਹਿੰਦੀ ਰਵਾਂਗੀ।
ਤੇ ਇੰਨੀ ਫੇਰ ਲੀਲਾ ਕਾਦੀ ਪਾਤੀ ਉਹ ਆ ਕੇ?
ਲੀਲਾ ਕਾਦੀ ਪਾਈ ਆ? ਉਹਨਾਂ ਨੇ ਮੈਨੂੰ ਫੋਨ ਕਰਤਾ ਕਿ ਮੈਂ ਲੈਣ ਆਉਂਦੇ ਆ, ਕੋਈ ਗੱਲ ਨਹੀਂ, ਹੁੰਦੀਆਂ ਹੀ ਰਹਿੰਦੀਆਂ ਮਾੜੀਆਂ ਮੋਟਾ ਗੱਲਾਂ।
ਕੋਈ ਹਾਲ ਨਹੀਂ ਇਹਦਾ।
ਤੇ ਉਹ ਕਹਿੰਦੇ ਸੀਗੇ ਕਿ ਮੈਂ ਆਉਂਦੇ ਆ ਮੈਂ, ਤੂੰ ਤਿਆਰ ਰਹਿ। ਮੈਂ ਤੇ ਤਿਆਰ ਹੀ ਆ।
ਦੱਸ, ਪਾਪਾ ਦੀ ਤੇ ਮੇਰੀ ਲੜਾਈ ਤੂੰ ਕਰਵਾਉਣ ਲੱਗੀ ਸੀ।
ਵੇਖ ਲਿਆ ਹੁਣ, ਇਹ ਦੋਵਾਂ ਮੀਆਂ ਬੀਬੀ ਦੀ ਲੜਾਈ 'ਚ ਤੁਸੀਂ ਆ ਕੇ ਤੇ ਸਾਰਿਆਂ ਨੇ ਬੁਰਿਆਂ ਬਣ ਜਾਣਾ ਸੀ, ਮੈਨੂੰ ਵੀ ਬੁਰਿਆਂ ਬਣਾ ਦੇਣਾ ਸੀਗਾ। ਸੁਣ ਲਿਆ ਨਾ ਹੁਣ, ਉਹਨੂੰ ਆ ਗਿਆ ਫੋਨ ਤੇ ਉਹਨੇ ਇੱਕ ਮਿੰਟ ਨਹੀਂ ਲਾਇਆ ਵਾਪਸ ਜਾਣ ਨੂੰ।
ਫਿਰ ਬਹਿ ਜਾਓ ਹੁਣ 2 ਮਿੰਟ।
ਤੁਸੀਂ ਕਹਿਣ ਡੇ ਸੀਗੇ, ਆਊਂ ਜੀ, ਆਊਂ ਜੀ, ਆ ਫਲਾਣੇ ਨੂੰ ਆਊਂ ਕਰਨਾ, ਫਲਾਣੇ ਨੂੰ ਆਊਂ ਕਰਨਾ। ਉਹਦੇ ਫੋਨ ਆਉਣ ਦੀ ਦੇਰ ਹੈ, ਨਾਲ ਹੀ ਤੁਰ ਪਈ ਹੈ।
ਲੈ, ਹੁਣ ਮੇਰਾ ਘਰ ਵਾਲਾ ਤੇ ਮੈਂ ਤੇ ਉਹਦੇ ਨਾਲ ਹੀ ਜਾਣਾ ਨਾ।
ਤੇ ਫਿਰ ਬਾਕੀ ਸਾਨੂੰ ਕਾਹਨੂੰ ਭੜਕਾਉਣਾ ਸੀਗਾ ਇਸ ਗੱਲ ਨੂੰ?
ਮੈਂ ਕਦੋਂ ਤੁਹਾਨੂੰ ਭੜਕਾਇਆ? ਤੁਸੀਂ ਆਪ ਹੀ ਭੜਕੀ ਜਾਂਦੇ।
ਆਂਦਿਆਂ ਤੂੰ ਕਹਿਣ ਲੱਗੀ, ਮੈਂ ਨਹੀਂ ਜੀ ਜਾਣਾ, ਆਉਂ ਨਹੀਂ ਜਾਣਾ। ਪਹਿਲਾਂ ਸੋਚੋ, ਵਿਚਾਰੋ, ਫੇਰ ਗੱਲ ਕਰੋ।
ਨਹੀਂ, ਸਹੀ ਕਹਿੰਦੇ ਪਏ ਤੁਸੀਂ। ਐਵੇਂ ਕਾਹਲੀ ਕਾਹਲੀ ਦੇ ਵਿੱਚ ਅਸੀਂ ਦੋਨਾਂ ਮਾਂ ਪੁੱਤਾਂ ਨੇ ਚਲੇ ਜਾਣਾ ਸੀ ਤੇ ਪਤਾ ਨਹੀਂ ਕੀ ਗੱਲ ਹੋ ਜਾਣੀ ਸੀ।
ਫਾਇਦਾ ਹੋਣਾ ਸੀਗਾ ਕੁਛ?
ਨਾ।
ਤਾਂ ਹੀ ਤਾਂ ਮੈਂ ਕਹਿੰਦਾ ਪਹਿਲਾਂ ਗੱਲ ਕਰ ਲਓ, ਗੱਲ ਕਰਕੇ ਤੇ ਉੱਥੇ ਪਹਿਲਾਂ ਪੁੱਛੋ ਵੀ ਗੱਲ ਕੀ ਹੋਈ ਹੈ, ਕਿਉਂ ਸਾਡੀ ਕੁੜੀ ਰੁੱਸ ਕੇ ਆਈ ਹੈ, ਕਿਉਂ ਲੜ ਕੇ ਆਈ ਹੈ ਜਾਂ ਪਿਆਰ ਨਾਲ ਆਈ ਹੈ, ਕੀ ਚੱਕਰ ਹੈਗਾ ਵਾ। ਹੁਣ ਉਹਦੇ ਘਰ ਵਾਲੇ ਦਾ ਫੋਨ ਆ ਗਿਆ, ਇੱਕ ਮਿੰਟ ਨਹੀਂ ਲਾਇਆ ਇਹਨੇ ਜਾਣ ਲੱਗਿਆ।
ਆ ਬੁਰਿਆਂ ਸਾਨੂੰ ਬਣਾ ਦੇਣਾ ਸੀ।
ਤੇ ਫੇਰ ਤੇ ਮੇਰੀ ਗੱਲ ਦਾ ਤੁਹਾਨੂੰ ਫਿਰ ਪਤਾ ਨਹੀਂ ਲੱਗਦਾ, ਜਦੋਂ ਮੈਂ ਜੋ ਕਹਿਣ ਡਿਆ ਪਹਿਲਾਂ ਗੱਲ ਦਾ ਪਤਾ ਕਰੋ ਕੀ ਗੱਲ ਹੈਗੀ ਆ ਕੀ ਨਹੀਂ। ਤੁਸੀਂ ਐਵੇਂ ਭੁੜਕ ਕੇ, ਨਹੀਂ ਜੀ ਸਾਡੀ ਕੁੜੀ ਨੂੰ ਆਊਂ ਕਰਤਾ, ਆਊਂ ਕਰਤਾ, ਆਊਂ ਕਰਤਾ।
ਉਹ ਪਾਪਾ, ਤੁਸੀਂ ਹੁਣ ਸਾਨੂੰ ਕਹਿਣ ਦੇ ਜੇ, ਤੁਸੀਂ ਵੀ ਤੇ ਤਿਆਰ ਹੋ ਕੇ ਚੱਲ ਹੀ ਜਾਣਾ ਸੀ।
ਮੈਂ ਤਿਆਰ ਹੋ ਕੇ ਉੱਥੇ ਲੜਨ ਨਹੀਂ ਸੀ ਚੱਲਿਆ। ਉੱਥੇ ਪਹਿਲਾਂ ਮੈਂ ਗੱਲ ਦਾ ਪਤਾ ਕਰਨਾ ਸੀ ਵੀ ਗੱਲ ਕੀ ਹੈ। ਤੁਹਾਨੂੰ ਵੀ ਮੈਂ ਉਹੀ ਕਹਿਣ ਡਿਆ, ਪਹਿਲਾਂ ਮੈਨੂੰ ਜਾ ਲੈਣ ਦਿਓ, ਜਾ ਕੇ ਉੱਥੇ ਵੇਖੀਏ ਸਹੀ ਗੱਲਬਾਤ ਕੀ ਹੈ, ਕੀ ਚੱਕਰ ਹੈ, ਕਿਉਂ ਲੜ ਕੇ ਆਈ ਹੈ, ਕਿਉਂ ਰੁੱਸੀ ਹੈ ਕੁੜੀ ਸਾਡੀ, ਇਹ ਪੁੱਛਣਾ ਸੀਗਾ ਜਾ ਕੇ। ਤੇ ਹੁਣ ਵੇਲਾ ਫੋਨ ਆਇਆ, ਜੇ ਤੂੰ ਵੀ ਭੂੰ ਭੂੰ ਕਰਦਾ ਚਲੇ ਜਾਂਦਾ, ਇਹ ਵੀ ਚਲੇ ਜਾਂਦੀ, ਤੇ ਦੋਨਾਂ ਨੇ ਜਾ ਕੇ ਉੱਥੇ ਸਾਰਾ ਕੰਮ ਖਰਾਬ ਕਰ ਦੇਣਾ ਸੀ ਕਿ ਨਹੀਂ? ਕਈ ਗੱਲਾਂ ਹੁੰਦੀਆਂ, ਕੁੜੀ ਵਾਲਿਆਂ ਨੂੰ ਬੜਾ ਕੁਝ ਦੇਖਣਾ ਪੈਂਦਾ ਵਾ। ਬਈ ਜਿਹੜੀ ਕੋਈ ਗੱਲ ਹੈਗੀ ਆ, ਐਵੇਂ ਕੁੜੀ ਦੇ ਕਹਿਣ ਦੇ ਉੱਤੇ ਜਾ ਕੇ ਭੁੜਕ ਕੇ ਉੱਥੇ ਜਾ ਕੇ ਲੜਨਾ ਨਹੀਂ ਸ਼ੁਰੂ ਕਰ ਦੇਣਾ ਚਾਹੀਦਾ। ਜਾ ਕੇ ਪਹਿਲਾਂ ਗੱਲ ਪੁੱਛੋ ਆਰਾਮ ਨਾਲ ਵੀ ਗੱਲ ਕੀ ਹੈ ਕੀ ਨਹੀਂ। ਕਿਸੇ ਲਈ ਹੋ ਸਕਦਾ ਉਹ ਗਲਤ ਹੋਣ, ਕਿਸੇ ਲਈ ਹੋ ਸਕਦਾ ਸਾਡੀ ਕੁੜੀ ਵੀ ਗਲਤ ਹੋ ਸਕਦੀ ਹੈ। ਤੇ ਅਸੀਂ ਐਵੇਂ ਜਾ ਕੇ ਨਜਾਇਜ਼ ਅਗਲਿਆਂ ਨੂੰ ਗਾਲਾਂ ਕੱਢ ਦਈਏ, ਤੰਗ ਕਰੀਏ ਜਾ ਕੇ, ਉਹਦੇ ਨਾਲ ਰਿਸ਼ਤੇ ਵਿਗੜ ਜਾਂਦੇ ਆ। ਇਹ ਮੁੜ ਕੇ ਜਿਹੜੀਆਂ ਹੈਗੀਆਂ ਨਾ ਤੰਦਾਂ, ਇਹ ਮੁੜ ਕੇ ਆਪਣੇ ਹੱਥ ਨਾਲ ਹੀ ਇਹੋ ਜਿਹੀਆਂ ਖੋਲ੍ਹਣੀਆਂ ਪੈਂਦੀਆਂ ਤੇ ਖੁੱਲ੍ਹਦੀਆਂ ਫੇਰ ਨਹੀਂ ਹੁੰਦੀਆਂ ਤੇ ਸਾਰੀ ਉਮਰ ਦਾ ਪਛਤਾਵਾ ਹੁੰਦਾ। ਇਸ ਕਰਕੇ ਧੀਆਂ ਵਾਲਿਆਂ ਨੂੰ ਬੜਾ ਕੁਝ ਦੇਖਣਾ ਪੈਂਦਾ। ਤਾਂ ਹੀ ਮੈਂ ਕਹਿੰਦਾ ਹਾਂ, ਅਸੀਂ ਇਹ ਦੇਖਣਾ ਸੀ ਜਾ ਕੇ ਕਿ ਸਾਡੀ ਕੁੜੀ ਤੇ ਨਹੀਂ ਗਲਤ ਹੈਗੀ, ਉਹ ਤੇ ਨਹੀਂ ਗਲਤ ਹੈਗੇ। ਜਿਹੜਾ ਕੋਈ ਗਲਤ ਹੁੰਦਾ ਸੀ ਗੱਲ ਕਰ ਲੈਂਦੇ। ਤੇ ਸਾਹਿਲ, ਮੇਰੀ ਗੱਲ ਸੁਣ ਲੈ, ਵੇਖ ਸਾਡੀ ਜ਼ਿੰਦਗੀ ਹੁਣ ਬੀਤ ਚੁੱਕੀ ਹੈ, ਠੀਕ ਹੈ। ਕੱਲ੍ਹ ਨੂੰ ਤੁਸੀਂ ਇਕੱਲੇ ਭੈਣ ਭਰਾ ਜੇ, ਮਿਲਣਾ ਵਰਤਣਾ ਤੁਸੀਂ ਹੈ, ਤੇ ਜੇ ਇਹੋ ਜਿਹੀਆਂ ਗੱਲਾਂ ਕਰਨ ਲੱਗੇ ਤੇ ਇੱਟਾਂ 'ਚ ਮਤਲਬ ਰੋੜੇ ਜਿਹੜੇ ਹੈਗੇ ਆ ਮੁੜ ਕੇ ਰਿੜਕਦੇ ਆ, ਰਿਸ਼ਤਿਆਂ ਦੇ ਵਿੱਚ ਰੋੜੇ ਰਿੜਕਦੇ ਆ। ਇਸ ਕਰਕੇ ਇਹ ਜਿਹੜੇ ਧੀਆਂ ਦੇ ਰਿਸ਼ਤੇ ਹੁੰਦੇ, ਭੈਣਾਂ ਦੇ ਰਿਸ਼ਤੇ ਜਿਹੜੇ ਹੁੰਦੇ, ਬੜੇ ਪਿਆਰ ਦੇ ਨਾਲ ਇਹਨਾਂ ਨੂੰ ਡੀਲ ਕਰਨਾ ਪੈਂਦਾ, ਬੜੇ ਪਿਆਰ ਨਾਲ ਵੇਖ ਮਤਲਬ ਫੂਕ ਫੂਕ ਕੇ ਕਦਮ ਰੱਖਣਾ ਪੈਂਦਾ ਵਾ। ਹੁਣ ਸਾਡੇ ਤੋਂ ਬਾਅਦ ਤੁਸੀਂ ਮਿਲਣਾ ਵਰਤਣਾ ਸਾਰਾ ਕੁਛ ਹੈ, ਤੇ ਜੇ ਇਹੋ ਜਿਹੀਆਂ ਗੱਲਾਂ ਕਰੋਗੇ ਤੇ ਇਸ ਤਰ੍ਹਾਂ ਰਿਸ਼ਤੇ ਨਹੀਂ ਨਿਭਦੇ।
ਤੁਸੀਂ ਭੈਣ ਭਰਾਵਾਂ ਦੇ ਰਿਸ਼ਤੇ ਜ਼ਰੂਰ ਆ, ਠੀਕ ਆ, ਪਿਆਰ ਹੁੰਦਾ, ਉਸ ਲਈ ਗੁੱਸਾ ਆਉਂਦਾ, ਪਰ ਇਹ ਵੀ ਵੇਖਣਾ ਚਾਹੀਦਾ ਵੀ ਇਹ ਜਿਹੜੀ ਗੱਲ ਮੈਂ ਇੱਥੇ ਮੈਨੂੰ ਜਾਇਜ਼ ਲੱਗਦੀ ਹੈ ਕਿ ਨਹੀਂ ਲੱਗਦੀ ਹੈ, ਕਿਸੇ ਨੂੰ ਭੈੜੀ ਤੇ ਨਹੀਂ ਲੱਗੇਗੀ। ਪਹਿਲਾਂ ਜਾਂਚੋ, ਫੇਰ ਗੱਲ ਕਰੋ। ਐਵੇਂ ਨਹੀਂ ਉੱਠ ਕੇ ਤੁਰ ਪੈਣਾ, ਹਾਕੀ ਰੱਖੋ ਜੀ ਉਹਦੇ ਵਿੱਚ, ਗੱਡੀ 'ਚ ਹਾਕੀ ਰੱਖੋ ਜੀ, ਆਓ ਜੀ ਮੈਂ ਵੇਖਦਾ ਜਾ ਕੇ ਕੀ ਕਰਦੇ ਆ ਕੀ ਨਹੀਂ ਕਰਦੇ, ਸਾਡੀ ਕੁੜੀ ਆਊ ਆ। ਹੁਣ ਚੰਗਾ ਰਿਹਾ ਉਹਦਾ ਫੋਨ ਆ ਗਿਆ ਨੇ ਮਿੰਟ ਨਹੀਂ ਲਾਇਆ ਜਾਣ ਲੱਗਿਆ, ਤੇ ਬੁਰੇ ਕਿੰਨੇ ਬਣਨਾ ਸੀ ਆਪਾਂ। ਇਹ ਤੇ ਫੇਰ ਉਹਦੇ ਨਾਲ ਚਲੇਗੀ, ਇਹ ਤੇ ਫੇਰ ਦੋਵੇਂ ਜੀ ਇੱਕ ਹੋ ਗਏ। ਆਪਾਂ ਕੀ ਕਰਨਾ ਸੀ ਉੱਥੇ ਜਾ ਕੇ? ਅਸੀਂ ਉਲਟੇ ਬੁਰਿਆਂ ਬਣ ਜਾਣਾ ਸੀਗਾ। ਜਿਹੜਾ ਉਹ ਵਿਚਾਰਾ ਹੁਣ ਇਹਨੂੰ ਲੈਣ ਆਇਆ ਵਾ, ਹੈਂ, ਅਸੀਂ ਉੱਥੇ ਜਾ ਕੇ ਬੋਲ ਬੁਲਾਰਾ ਕਰਦੇ ਤੇ ਕੱਲ੍ਹ ਨੂੰ ਉਲਟਾ ਕੰਮ ਹੋ ਜਾਂਦਾ। ਫਿਰ ਅਗਲੇ ਨੇ ਕਹਿਣਾ ਸੀ, ਜਾਓ ਹੁਣ ਪੱਕੀ ਰੱਖੋ, ਨਹੀਂ ਲਿਜਾਂਦਾ ਮੈਂ, ਕੀ ਕਰ ਲੈਣਾ ਸੀ। ਐਸੇ ਕਰਕੇ ਮੈਂ ਕਹਿੰਦਾ ਕਿ ਜਿਹੜੇ ਧੀਆਂ ਵਾਲੇ ਨੇ ਇਹ ਰਿਸ਼ਤਿਆਂ ਨੂੰ, ਬੜੇ ਨਾਜ਼ੁਕ ਰਿਸ਼ਤੇ ਹੁੰਦੇ ਨੇ ਧੀਆਂ ਦੇ, ਕੋਈ ਵੀ ਗੱਲਬਾਤ ਹੋਵੇ ਬੜੇ ਪਿਆਰ ਦੇ ਨਾਲ ਇਹਨੂੰ ਡੀਲ ਕਰੋ। ਕੋਈ ਜੇ ਕੁੜੀ ਕੱਲ੍ਹ ਨੂੰ ਕੋਈ ਤੁਹਾਨੂੰ ਸ਼ਿਕਾਇਤ ਕਰਦੀ ਵੀ ਹੈ ਸਹੁਰਿਆਂ ਦੀ, ਜਾ ਕੇ ਮਿਲ ਕੇ ਉਹਨਾਂ ਨਾਲ ਪ੍ਰੇਮ ਪਿਆਰ ਨਾਲ ਗੱਲ ਕਰਨੀ ਚਾਹੀਦੀ ਹੈ। ਕਿਤੇ ਸਾਡੀ ਕੁੜੀ ਤੇ ਨਹੀਂ ਗਲਤ ਹੈਗੀ, ਕਿ ਜਾਂ ਉਹ ਗਲਤ ਨੇ ਜਾਂ ਇਹ ਗਲਤ ਨੇ, ਦੋਨਾਂ ਦਾ ਸਿੱਟਾ ਕੱਢ ਕੇ, ਦੋਨਾਂ ਦਾ ਵੇਖ ਕੇ ਚਾਕ ਕੇ ਤੇ ਉਸੇ ਹਿਸਾਬ ਨਾਲ ਬੰਦਾ ਫੈਸਲਾ ਕਰ ਲਵੇ ਵੀ ਜਾਂ ਥੋੜ੍ਹਾ ਜਿਹਾ ਉਹਨਾਂ ਨੂੰ ਸਮਝਾ ਦੇਵੇ, ਥੋੜ੍ਹਾ ਜਿਹਾ ਆਪਣੀ ਧੀ ਨੂੰ ਸਮਝਾ ਦੇ। ਐ ਨਹੀਂ ਕਿ ਧੀਆਂ ਘਰ ਚ ਆਈਆਂ, ਤੁਹਾਨੂੰ ਕਹਿ ਤਾ ਮੇਰੀ ਸੱਸ ਆਊਂ ਕਰਦੀ ਆ ਜੀ, ਮੇਰੀ ਨਨਾਣ ਆਊਂ ਕਰਦੀ ਆ ਜੀ, ਤੁਸੀਂ ਜਾ ਕੇ ਤੇ ਉੱਥੇ ਇੱਕ ਉਦੋਂ ਇਹ ਜੁੱਤਮ ਜੁੱਤੀ ਹੋਵੋ। ਇਹ ਬਹੁਤ ਗਲਤ ਗੱਲ ਹੈ।
ਭਾਜੀ, ਨਾਲੇ ਕੀ ਪਤਾ ਜਿਹੜੀ ਗੱਲ ਹੋਏਗੀ ਕਿਸ ਹਾਲਾਤ ਵਿੱਚ ਹੋਏਗੀ।
ਨਾਲੇ ਕੀ ਪਤਾ ਉਦੋਂ ਕੀ ਟੋਨ 'ਚ ਗੱਲ ਹੋਈ।
ਮੈਂ ਉਹੀ ਕਹਿਣ ਡਿਆ ਨਾ ਕਿ ਜਿਹੜਾ ਪਤਾ ਨਹੀਂ ਹੁਣ ਕੀ ਕਿਹੜੀ ਗੱਲ ਪਿੱਛੋਂ ਗੱਲ ਹੋਈ ਹੈ, ਸਾਡੀ ਕੁੜੀ ਕਿਉਂ ਨਾਰਾਜ਼ ਹੋਈ ਹੈ, ਸਾਡਾ ਜਵਾਈ ਕਿਉਂ ਨਾਰਾਜ਼ ਹੋਇਆ, ਸਾਡੀ ਧੀ ਦੀ ਗਲਤੀ ਤੇ ਨਹੀਂ, ਸਾਡੇ ਜਵਾਈ ਦੀ ਗਲਤੀ ਤੇ ਨਹੀਂ, ਉਹਦੇ ਸੱਸ ਦੀ ਗਲਤੀ ਤੇ ਨਹੀਂ, ਉਹਦੀ ਨਨਾਣ ਦੀ ਗਲਤੀ ਤੇ ਨਹੀਂ। ਜੋ ਵੀ ਗੱਲ ਹੁੰਦੀ ਬੰਦਾ ਜਾ ਕੇ ਪਿਆਰ ਨਾਲ ਉੱਥੇ ਬਹਿ ਕੇ ਗੱਲ ਹੋ ਜਾਂਦੀ ਹੈ ਤੇ ਰਿਸ਼ਤੇ ਨਿਭ ਜਾਂਦੇ ਨੇ। ਤੇ ਜੇ ਇਸ ਤਰ੍ਹਾਂ ਛੋਟੀ ਛੋਟੀ ਗੱਲ ਤੋਂ ਅਸੀਂ ਲੜਨ ਲੱਗੀਏ ਤੇ ਇੱਕ ਮਿੰਟ 'ਚ ਰਿਸ਼ਤੇ ਟੁੱਟ ਕੇ ਹੋ ਜਾਂਦੇ ਆ।
ਬਿਲਕੁਲ, ਨਾਲੇ ਹਸਬੈਂਡ ਵਾਈਫ ਦੀ ਲੜਾਈ 'ਚ ਨਹੀਂ ਆਉਣਾ ਚਾਹੀਦਾ।
ਤੇ ਉਹਦਾ ਸਿੱਟਾ, ਉਹਦਾ ਜਿਹੜਾ ਹੈਗਾ ਖਾਮਿਆਜ਼ਾ ਕਿਹਨੂੰ ਭੁਗਤਣਾ ਪੈਂਦਾ? ਧੀਆਂ ਨੂੰ ਤੇ ਕੁੜੀਆਂ ਦੇ ਮਾਂ ਪਿਓ ਨੂੰ। ਕਿਸੇ ਦਾ ਕੁਝ ਨਹੀਂ ਜਾਂਦਾ, ਜਾਂਦਾ ਉਹਨਾਂ ਦਾ ਵੀ ਹੈ, ਦੁਖੀ ਉਹ ਵੀ ਹੁੰਦੇ, ਕਿਉਂ ਕਿ ਉਹਨਾਂ ਦੇ ਘਰ ਦੇ ਵਿੱਚ ਉਜਾੜ ਪੈ ਜਾਂਦੀ ਹੈ। ਹੱਸਦਾ ਵਸਦਾ ਘਰ ਉਹਨਾਂ ਦਾ ਵੀ ਉੱਜੜ ਜਾਂਦਾ ਤੇ ਆਪਣਾ ਵੀ ਘਰ ਉੱਜੜ ਜਾਂਦਾ, ਦੋਵੇਂ ਪਰਿਵਾਰ ਖਰਾਬ ਹੁੰਦੇ ਆ। ਇਸ ਕਰਕੇ ਸਾਡਾ ਇੱਕ ਮੈਸੇਜ ਹੈ ਛੋਟਾ ਜਿਹਾ ਕਿ ਧੀਆਂ ਦੇ ਘਰ ਜਾਓ, ਜ਼ਰੂਰ ਜਾਓ ਪ੍ਰੇਮ ਪਿਆਰ ਦੇ ਨਾਲ। ਜਿਹੜੀ ਵੀ ਕੋਈ ਗੱਲ ਉੱਚੀ ਨੀਵੀਂ ਹੁੰਦੀ ਹੈ, ਪ੍ਰੇਮ ਪਿਆਰ ਨਾਲ ਬਹਿ ਕੇ ਵੇਖੋ ਵੀ ਕਿਹਦਾ ਕਸੂਰ ਹੈ। ਜਿਹਦਾ ਕੋਈ ਕਸੂਰ ਹੈ ਉਹਨਾਂ ਨੂੰ ਸਮਝਾ ਬੁਝਾ ਕੇ ਤੇ ਆਪਣੇ ਘਰ ਆਓ। ਅਸੀਂ ਬਸ ਇਹੋ ਹੀ ਤੁਹਾਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ, ਕੱਲ੍ਹ ਨੂੰ ਕੋਈ ਵੀ ਗੱਲਬਾਤ ਹੋਵੇ ਤੇ ਆਪਣੇ ਧੀਆਂ ਦੇ ਰਿਸ਼ਤੇ ਜਿਹੜੇ ਆ ਬੜੇ ਪਿਆਰ ਨਾਲ ਨਿਭਾਓ।
ਬਿਲਕੁਲ ਜੀ।
ਤੇ ਆਪਣੇ ਜਵਾਈ ਦੇ ਘਰ ਜਾ ਕੇ ਬੜੇ ਪਿਆਰ ਦੇ ਨਾਲ ਗੱਲਬਾਤ ਕਰੋ, ਹਰ ਇੱਕ ਦਾ ਆਦਰ ਸਤਿਕਾਰ ਕਰੋ। ਜੇ ਤੁਸੀਂ ਆਦਰ ਸਤਿਕਾਰ ਕਰੋਗੇ ਤੇ ਉਹ ਤੁਹਾਡਾ ਆਦਰ ਸਤਿਕਾਰ ਕਰਨਗੇ।
ਭਾਈ, ਨਾਲੇ ਇਹ 'ਚ ਕੁੜੀਆਂ ਨੂੰ ਵੀ ਕਿ ਮਿੰਟ ਮਿੰਟ ਤੇ ਬੋਰੀ ਬਿਸਤਰਾ ਚੁੱਕ ਕੇ ਤੁਰ ਕੇ, ਮੈਂ ਪੇਕੇ ਚੱਲੀ, ਮੈਂ ਪੇਕੇ ਚੱਲੀ।
ਇਹੋ ਹੀ ਤਾਂ ਮਾੜੀ ਗੱਲ ਹੈ।
ਪੇਕਿਆਂ ਦੀ ਧੋਸ ਨਹੀਂ ਦੇਣੀ ਚਾਹੀਦੀ।
ਉਹ ਜਿਹੜੀਆਂ ਕੁੜੀਆਂ ਬੋਰੀ ਬਿਸਤਰਾ ਚੁੱਕ ਕੇ ਪੇਕੇ ਜਾਂਦੀਆਂ ਨਾ, ਉਹਨਾਂ ਦੇ ਮਾਂ ਪਿਓ ਨੂੰ ਚਾਹੀਦਾ ਕਿ ਨਹੀਂ, ਅਸੀਂ ਤੈਨੂੰ ਘਰ ਨਹੀਂ ਵਾੜਨਾ, ਉੱਥੇ ਹੀ ਰਹਿ, ਭਾਵੇਂ ਮਰ ਭਾਵੇਂ ਜੀ, ਜੋ ਮਰਜ਼ੀ ਹੋਵੇ ਤੈਨੂੰ ਉੱਥੇ। ਜਦੋਂ ਮਾਂ ਪਿਓ ਨੂੰ ਪਤਾ ਸਾਡੀ ਕੁੜੀ ਗਲਤ ਹੈ, ਫਿਰ ਕਿਉਂ ਉਹਨੂੰ ਸ਼ਹਿ ਦਿੰਦੇ ਆ? ਉਹਨੂੰ ਸ਼ਹਿ ਨਹੀਂ ਦੇਣੀ ਚਾਹੀਦੀ ਕੁੜੀ ਨੂੰ। ਜਦੋਂ ਅਸੀਂ ਕੁੜੀ ਨੂੰ ਸ਼ਹਿ ਦਿੰਦੇ ਆ ਤੇ ਉਦੋਂ ਹੀ ਕੁੜੀਆਂ ਸਾਡੀਆਂ ਖਰਾਬ ਮਤਲਬ ਹੁੰਦੀਆਂ, ਆਪਣੇ ਘਰ ਨੂੰ ਖਰਾਬ ਕਰਦੀਆਂ, ਆਪਣੇ ਬੱਚਿਆਂ ਨੂੰ ਵੀ ਬਰਬਾਦ ਕਰਕੇ ਰੱਖ ਦਿੰਦੀਆਂ। ਇਸ ਕਰਕੇ ਇਹੋ ਜਿਹਾ ਕੰਮ ਕਦੀ ਨਾ ਕਰੋ, ਬੜੇ ਪਿਆਰ ਦੇ ਨਾਲ ਇਹਨਾਂ ਨੂੰ ਡੀਲ ਕਰੋ।
ਕਿਉਂਕਿ ਉਹਨਾਂ ਨੂੰ ਹੋ ਜਾਂਦਾ ਕਿ ਇੱਕ ਵਾਰੀ ਸਾਥ ਦਿੱਤਾ।
ਕੁੜੀਆਂ ਦਾ ਜਿਹੜਾ ਜਿੱਥੋਂ ਤੱਕ ਕੁੜੀਆਂ ਦਾ ਹੱਕ ਹੁੰਦਾ, ਠੀਕ ਹੈ, ਸਾਡੀਆਂ ਕੁੜੀਆਂ ਹੁੰਦੀਆਂ, ਸਾਡੇ ਜਿਗਰ ਦਾ ਟੁਕੜਾ, ਅਸੀਂ ਪਾਲੀਆਂ ਹੁੰਦੀਆਂ, ਪਾਲ ਪੋਸ ਕੇ ਅਗਲੇ ਦੇ ਹਵਾਲੇ ਕੀਤੀਆਂ ਹੁੰਦੀਆਂ। ਜੇ ਉਹਨੂੰ ਦੁੱਖ ਹੈਗਾ ਤੇ ਉਹਦਾ ਵੀ ਰਸਤਾ ਕੱਢੋ, ਜੇ ਸੁੱਖ ਹੈਗਾ ਤੇ ਫਿਰ ਤੇ ਕੋਈ ਗੱਲ ਹੀ ਨਹੀਂ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਾਡਾ ਮੈਸੇਜ ਦੇਣ ਦਾ ਇਹੋ ਹੀ ਮਤਲਬ ਹੈ ਕਿ ਜਿਹੜੇ ਇਹੋ ਜਿਹੇ ਜੀ ਹੈਗੇ ਆ, ਉਹ ਬੜੇ ਪਿਆਰ ਦੇ ਨਾਲ ਆਪਣੇ ਜਿਹੜੇ ਹੈਗੇ ਆ ਕੁੜਮਾਂ ਨੂੰ ਡੀਲ ਕਰਨ ਤੇ ਆਪਣੀਆਂ ਧੀਆਂ ਨੂੰ ਫਾਲਤੂ ਸ਼ੈ ਨਾ ਦੇਣ।
ਬਿਲਕੁਲ ਜੀ। ਬਿਲਕੁਲ ਜੀ। Thank you so much.
Waheguru ji ਕਾ Khalsa, Waheguru ji Ki Fateh.